ਹੂੰ ਸਿਰਫ
ਗੱਡੀ ਚੱਲੀ ਹੈ ਸਿਰਫ ਛੱਤੀ ਹਜ਼ਾਰ ਬਾਈ। ਆਫ ਰੋਡਿੰਗ ਅਲੋਏ, ਐਚ I D ਲਾਈਟਾਂ, ਸੀਟ ਸਭ ਕੁਝ ਲੱਗਿਆ ਵੀਰੇ, ਬਾਰ ਬੂਰ ਲਾਈਟਾਂ, ਨਾ ਉਹ ਪੇਂਟ ਹੈ ਨਾ ਬਾਈ ਇਹ ਪੇਂਟ ਹੈ।
ਹਾਂਜੀ, ਠੀਕ ਹੈ ਵੀਰੇ।
ਭਾਈ ਪਤਾ ਕੀ ਹੁੰਦਾ ਨੇ, ਸੀਲਾਂ ਸੁਲਾਂ ਉਖੜ ਜਾਂਦੀ, ਜਰ ਲੱਗਿਆ ਹੁੰਦਾ। ਆਪਣੀ ਕਾਰ ਜਿੱਥੇ ਮਰਜ਼ੀ ਚੈੱਕ ਕਰਾ ਲਓ ਬਾਈ, ਕੋਈ ਜੰਗ ਨਹੀਂ, ਉਹ ਰਿਕਾਰਡ ਦੇ ਨਾਲ ਗੱਡੀਆਂ ਚੱਲੀ ਹੋਈਆਂ।
ਹਾਂ ਹਾਂ ਹੂੰ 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 ਸਾਡੇ ਉਰੇ ਕਾਰਾਂ ਨਹੀਂ ਬਈ, ਉਰੇ ਤੁਹਾਨੂੰ ਹੀਰੇ ਮਿਲਣਗੇ, ਠੀਕ ਹੈ, ਚੁਣ ਚੁਣ ਕੇ ਲਿਆਂਦੇ ਹੋਏ, ਠੀਕ ਹੈ।
ਇਹ ਗੱਡੀ ਦਵਾਂਗੇ ਵੀਰੇ ਸਾਢੇ ਚਾਰ ਲੱਖ ਰੁਪਏ ਦੀ।
ਇੰਨੀਆਂ ਸੋਹਣੀਆਂ ਕਾਰਾਂ ਬਈ ਮੈਨੂੰ ਨਹੀਂ ਲੱਗਦਾ ਕਿਸੇ ਪਾਸੋਂ ਮਿਲਦੀਆਂ।
ਤਾਂ ਦੁਨੀਆ ਕਹਿੰਦੀ ਬਾਈ ਸਕੋਡਾ ਔਰ ਵੋਕਸਵੈਗਨ ਨਾਲ ਥੋੜੀ ਇੰਜਨ ਦੀ ਦਿੱਕਤ ਹੁੰਦੀ ਹੈ। ਬਾਈ ਮੈਂ ਇਹਦੀ ਛੇ ਮਹੀਨੇ ਦੀ ਗਾਰੰਟੀ ਲਊਂਗਾ, ਛੇ ਮਹੀਨੇ ਬਾਈ।
ਹੂੰ ਛੇ ਮਹੀਨਿਆਂ ਦੀ।
ਇਕਿਆਸੀ ਹਜ਼ਾਰ ਗੱਡੀ ਵਿਦ ਰਿਕਾਰਡ ਚੱਲੀ ਹੈ।
ਹੂੰ ਸਾਰਾ ਬਾਡੀ ਸ਼ੈੱਲ ਬਈ ਇਹਦਾ ਸਿੰਗਲ ਹੁੰਦਾ, ਠੀਕ ਹੈ। ਇਹਦਾ ਬਿਲਡ ਕੁਆਲਿਟੀ ਇੰਨੀ ਕੁ ਜ਼ਿਆਦਾ ਹੁੰਦੀ ਆ ਬਈ ਕਾਰ ਦੇ ਵਿੱਚ ਬੰਦਾ ਬਚਾ ਜਾਂਦੀ ਆ ਇਹ, ਠੀਕ ਆ। ਤੇ ਬਾਕੀ ਬਈ ਉੱਪਰ ਤੁਹਾਨੂੰ ਰੰਗ ਸੰਧੂਰੀ ਮਿਲ ਜੇ ਬਸ।
ਹਾਂ, ਨੰਬਰ ਸਾਹਮਣੇ ਬਾਈ, ਇਕਵੰਜਾ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਕਾਰ।
ਹਾਂਜੀ ਹੂੰ
ਟਾਇਰ ਦੀ ਕੰਡੀਸ਼ਨ ਚੈੱਕ ਕਰ ਲਓ, ਫਸਟ ਓਨਰ ਕਾਰ ਰਹੂਗੀ।
ਓਕੇ, ਦੋ ਲੱਖ ਰੁਪਈਆਂ ਦੇ ਵਿੱਚ ਬਈ, ਹਨਾ।
ਗੱਡੀ ਮਿਲੂਗੀ ਪੂਰੇ ਪੂਰੇ ਦੋ ਲੱਖ ਰੁਪਏ ਦੀ ਬਾਈ।
ਇਹ ਕਾਰ ਬਈ ਇਦਾਂ ਦੀ ਆ, ਰੋਡ ਤੇ ਜਾਂਦੀ ਹੋਵੇ ਗਰਦਨ ਨਾ ਮੁੜੇ, ਇਹ ਕਿਵੇਂ ਹੋ ਸਕਦਾ?
ਬਸ
ਇਹ ਚਾਹੇ ਮੇਰਾ ਡੀਲਰ ਭਰਾ ਲੈ ਜੇ, ਚਾਹੇ ਬਈ ਆਪਣਾ ਕਸਟਮਰ ਲੈ ਜੇ, ਸਿੱਧਾ ਡਾਇਰੈਕਟ ਬਈ, ਹਨਾ।
ਖੁੱਲਾ ਚੈਲੰਜ ਹੈ ਬਾਈ।
ਵੀ ਰੇਟ ਡੀਲਰ ਤੋਂ ਵੀ ਥੱਲੇ ਰੇਟ ਦੇ ਦਾਂਗੇ ਤੁਹਾਨੂੰ। ਮਾਡਲ ਉੱਚਾ, ਲੋਕਲ ਨੰਬਰ ਦੀ ਕਾਰ ਹੈ, ਐਚ ਆਰ ਸੱਤਰ, ਚੰਡੀਗੜ੍ਹ ਦੀ ਅਥਾਰਟੀ ਪੈਂਦੀ ਹੈ ਬਈ, ਹਨਾ।
ਹਾਂਜੀ ਬਾਈ।
ਤੇ ਇਹ ਮਾਡਲ ਕਿੰਨਾ?
ਵੀਰੇ ਪੰਦਰਾਂ ਮਾਡਲ ਹੈ, ਆਟੋਮੈਟਿਕ ਹੈ, ਫੋਰ ਬਾਈ ਟੂ ਹੈ, ਡੇਢ ਦੇ ਪਲੱਸ ਚੱਲੀ ਹੋਈ ਹੈ, ਸਰਵਿਸ ਰਿਕਾਰਡ ਨਾਲ ਮਿਲੂਗਾ ਸਾਰਾ, ਵੀਹ ਇੰਚੀ ਅਲੋਏ ਟਾਇਰ ਪਏ ਹੈ, ਐਚ I D ਭਾਈ ਸਭ ਕੁਝ ਲੱਗਿਆ ਅੰਦਰ, ਸੀਟ ਕਵਰ ਬ੍ਰਾਂਡ ਨਿਊ ਬਾਈ।
ਹਾਂਜੀ ਹੂੰ ਠੀਕ ਹੈ, ਠੀਕ ਹੈ, ਆਟੋਮੈਟਿਕ ਹੈ ਨਾ।
ਚੈਲੰਜਿੰਗ ਰੇਟ ਆ ਵੀਰੇ, ਡੀਲਰ ਵੀ ਨਹੀਂ ਦੇਗਾ ਇਸ ਰੇਟ, ਡੀਲਰ ਵੀ ਲੈ ਜਾਊਗਾ ਬਾਈ ਇਹੋ ਜਿਹੇ ਰੇਟ ਤੇ ਕਾ।
ਹੂੰ ਲੈ ਵੀ ਆ ਜਾਓ ਫਿਰ, ਲੈ ਜਾਓ ਜੇ ਕਿਸੇ ਨੇ ਕਾਰ ਲੈ ਕੇ ਜਾਣੀ ਹੈ ਬਈ, ਹਨਾ।
ਵੀਰੇ ਕਾਲਾ ਝੋਟਾ ਇੱਕ ਹੋਰ ਹੈਗਾ ਆਪਣਾ, ਇਹ ਚੌਦਾਂ model X U V W eight top end model ਹੈ।
ਹੂੰ ਠੀਕ ਹੈ,
ਗੱਡੀ ਮਿਲੂਗੀ ਤੁਹਾਨੂੰ ਵੀਰੇ ਪੰਜ ਲੱਖ ਦੀ, ਇੰਸ਼ੋਰੈਂਸ ਵੈਲਿਊ ਦੀ ਸਵਾ ਛੇ ਲੱਖ ਰੁਪਏ
ਠੀਕ ਹੈ। ਇੱਕ ਐਸੀ ਕਾਰ ਜਿਹੜੀ ਬਹੁਤ ਘੱਟ ਚੱਲੀ ਹੋਵੇ, ਕੋਈ ਹੈ?
ਬਾਈ। ਹੈਗੀ ਆਈ ਟੈਨ ਗ੍ਰੈਂਡ, ਦੇਖੋ ਬਾਈ, ਇਕੱਤੀ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਬਾਈ, ਟਾਇਰ ਨਾਲ ਦੇ, ਡੇਟ ਪੜ੍ਹ ਲਿਓ ਬਾਈ, ਅੱਗੇ ਚੈੱਕ ਕਰਾਵਾਂਗੇ ਡੇਟ ਪਹਿਲਾਂ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਸਾਰੀ ਓਰੀਜਨਲ ਹੈ, ਚੰਡੀਗੜ੍ਹ ਦਾ ਲੋਕਲ ਨੰਬਰ। ਕਾਰ ਦੋਗੇ ਤਿੰਨ ਲੱਖ ਪਚਵੰਜਾ ਹਜ਼ਾਰ ਦੀ ਬਾਈ।
ਹੂੰ ਹੂੰ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਏ ਦੇ।
ਇਹ ਵੀਰੇ ਸਵਿਫਟ ਦੇ ਰੇਟ ਤੇ ਗੱਡੀ ਦੇ ਦਾਂਗੇ ਬਾਈ ਤੁਹਾਨੂੰ।
ਹਾਂ
ਇਹ ਸਵਿਫਟ ਦੇ ਵੀ ਨਹੀਂ ਮਿਲਣੀ ਇਸ ਰੇਟ ਤੇ ਬਾਈ। ਸੋਲਾਂ ਮਾਡਲ ਹੈ, ਅਲੋਏ ਟਾਇਰ ਪਏ, ਐਂਡਰੋਇਡ ਪਲੇਅਰ ਲੱਗਿਆ, ਡੀਜ਼ਲ ਵੇਰੀਐਂਟ ਹੈ।
ਹਾਂ ਹਾਂ
ਗੱਡੀ ਦਵਾਂਗੇ ਚਾਰ ਲੱਖ ਦੀ, ਲੋਨ ਪੂਰਾ ਕਰਾ ਦਾਂਗੇ ਬਾਈ।
ਚਾਰ ਲੱਖ ਰੁਪਈਆਂ ਦੇ ਵਿੱਚ।
ਬਾਈ ਆਪਣੇ ਕੋਲ ਗੱਡੀਆਂ ਤੁਹਾਨੂੰ ਦੱਸ ਹੀ ਦੇ ਪੰਜਾਹ ਪਲੱਸ ਕਾਰਾਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ
ਆਪਾਂ ਗੱਡੀਆਂ ਦਾ ਰੇਟ ਦਵਾਂਗੇ ਪੂਰੇ ਮਾਰਕੀਟ 'ਚ ਨਹੀਂ ਮਿਲਣੀ ਵੀਰੇ। ਆਪਣੇ ਕੋਲ ਐਚ ਆਰ ਨੰਬਰ ਵੀ ਹੈ, ਪੰਜਾਬ ਨੰਬਰ ਵੀ, ਚੰਡੀਗੜ੍ਹ ਨੰਬਰ ਵੀ ਹੈ।
ਓਕੇ ਵੀਰੇ। ਹਾਂ ਹਾਂ ਹਾਂ
ਰੇਟ ਇਹ ਨਹੀਂ ਕਿ ਪੰਜਾਬ ਦੇ ਵੱਧ ਮੰਗ ਲਏ ਜਾਂ ਕੁਛ ਹੈ, ਸੇਮ ਰੇਟ ਰਹਿਣਗੇ।
ਹੂੰ ਹੂੰ ਠੀਕ ਹੈ ਬਈ,
ਲੱਖ ਵਾਲੀ ਕਾਰ ਦੀ ਦੋ ਮਹੀਨੇ ਦੀ ਗਾਰੰਟੀ ਵਾਰੰਟੀ ਰਹੂਗੀ, N O C pan India available ਹੈ।
ਠੀਕ ਹੈ। ਹਾਂਜੀ
ਚੰਡੀਗੜ੍ਹ ਨੰਬਰ, ਜੇ ਚੰਡੀਗੜ੍ਹ ਦਾ ਕੋਈ ਬੰਦਾ ਬੰਦਾ ਆਂਦਾ, ਉਹਦੀ ਟਰਾਂਸਫਰ ਫੀਸ ਵੀ ਅਸੀਂ ਦੇਵਾਂਗੇ ਬਾਈ,
ਹਾਂਜੀ ਹਾਂ ਓਕੇ ਬਈ। ਅੱਜ ਲਗਭਗ ਆਪਣੇ ਲਈ ਬਈ ਪੰਜਾਹ ਤੋਂ ਪਲੱਸ ਕਾਰਾਂ ਹੋਣਗੀਆਂ ਤੇ ਸਾਰੀਆਂ ਕਾਰਾਂ ਉਹ ਹੋਣਗੀਆਂ ਜਿਹੜੀਆਂ ਬਈ ਤੁਹਾਡੇ ਘਰੇ ਰੱਖਣ ਲਾਇਕ ਕਾਰਾਂ ਹੋਣਗੀਆਂ। ਚਾਹੇ ਉਹਨੂੰ ਤੁਸੀਂ ਬਈ ਮਨਾਲੀ ਲੈ ਜਾਓ, ਚਾਹੇ ਉਹਨਾਂ ਨੂੰ ਲੇਹ ਲੈ ਜਾਓ ਬਈ, ਹਨਾ, ਉਹ ਤੁਹਾਡੀ ਇੱਛਾ ਬਈ।
ਜਿੱਥੇ ਮਰਜ਼ੀ ਲੈ ਜਾਓ ਬਾਈ।
ਚੰਗੀਆਂ ਕਾਰਾਂ ਲੈਣੀਆਂ ਨੇ ਮੇਰਾ ਭਰਾ, ਐਂਡ ਤੱਕ ਦੇਖਿਓ, ਬਹੁਤ ਸੋਹਣੀ ਸੋਹਣੀਆਂ ਕਾਰਾਂ ਅੱਜ ਆਪਾਂ ਤੁਹਾਨੂੰ ਦਵਾਂਗੇ। ਅੱਜ ਆਪਾਂ ਆਏਗੇ ਹਾਈਟੈਕ ਕਾਰਸ ਚੰਡੀਗੜ੍ਹ ਬਈ, ਹਨਾ। ਸੁਖਨਾ ਲੇਕ ਦੇ ਬਿਲਕੁਲ ਬੈਕ ਸਾਈਡ ਬਾਈ ਹੋਰਾਂ ਦਾ ਬਹੁਤ ਘੈਂਟ ਜਗ੍ਹਾ ਦੇ ਉੱਤੇ ਬਣਾਇਆ ਹੋਇਆ ਕਾਰ ਦਾ ਬਾਜ਼ਾਰ ਬਈ ਪੂਰਾ, ਹਨਾ।
ਤੇ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ। ਬਾਈ ਆਪਣੇ ਕੋਲ ਗੱਡੀਆਂ ਤੁਹਾਨੂੰ ਦੱਸ ਹੀ ਦੇ ਪੰਜਾਹ ਪਲੱਸ ਕਾਰਾਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ,
ਆਪਾਂ ਗੱਡੀਆਂ ਰੇਟ ਦਵਾਂਗੇ ਪੂਰੇ ਮਾਰਕੀਟ 'ਚ ਨਹੀਂ ਮਿਲਣੀ ਵੀਰੇ। ਆਪਣੇ ਕੋਲ ਐਚ ਆਰ ਨੰਬਰ ਵੀ ਹੈ, ਪੰਜਾਬ ਨੰਬਰ ਵੀ, ਚੰਡੀਗੜ੍ਹ ਨੰਬਰ ਵੀ ਹੈ।
ਓਕੇ ਵੀਰੇ। ਹਾਂ ਹਾਂ ਹਾਂ,
ਰੇਟ ਇਹ ਨਹੀਂ ਕਿ ਪੰਜਾਬ ਦੇ ਵੱਧ ਮੰਗ ਲਏ ਜਾਂ ਕੁਛ ਹੈ, ਸੇਮ ਰੇਟ ਰਹਿਣਗੇ।
ਹੂੰ ਹੂੰ, ਠੀਕ ਹੈ ਬਾਈ,
ਲੱਖ ਵਾਲੀ ਕਾਰ ਦੀ ਦੋ ਮਹੀਨੇ ਦੀ ਗਾਰੰਟੀ ਵਾਰੰਟੀ ਰਹੂਗੀ, N O C pan India available ਹੈ।
ਠੀਕ ਹੈ। ਹਾਂਜੀ
ਚੰਡੀਗੜ੍ਹ ਨੰਬਰ, ਜੇ ਚੰਡੀਗੜ੍ਹ ਦਾ ਕੋਈ ਬੰਦਾ ਬੰਦਾ ਆਂਦਾ, ਉਹਦੀ ਟਰਾਂਸਫਰ ਫੀਸ ਵੀ ਅਸੀਂ ਦੇਵਾਂਗੇ ਬਾਈ।
ਹਾਂਜੀ ਹਾਂ, ਓਕੇ ਬਾਈ।
ਉਹਦੀ ਟਰਾਂਸਫਰ ਫੀਸ ਦਾ ਖਰਚਾ ਵੀ ਸਾਡਾ ਹੀ ਰਹੂਗਾ।
ਹੂੰ ਹੂੰ,
N O C free of cost ਹੈ, ਕੋਈ ਐਨ ਓ ਸੀ ਦਾ ਖਰਚਾ ਨਹੀਂ ਹੈ ਬਾਈ, ਜਿੱਥੇ ਮਰਜ਼ੀ ਐਨ ਓ ਸੀ ਲੈ ਲਓ।
ਓਕੇ। ਅੱਛਾ, ਲੋਨ ਦੀ ਫੈਸਿਲਿਟੀ ਵਗੈਰਾ ਹੈਗੀ?
ਲੋਨ ਹੈਗਾ ਬਾਈ, ਸਾਰੀ ਕਾਰਾਂ ਜਿੰਨੀਆਂ ਦਿਖਾਉਂਗੇ ਬਾਈ ਕਿ ਅੱਸੀ ਪਚਾਸੀ ਪਰਸੈਂਟ ਲੋਨ ਮੈਕਸਿਮਮ ਕਰਾ ਦਾਂਗੇ ਹਰ ਕਾਰ ਤੇ।
ਠੀਕ ਹੈ। ਹਾਂਜੀ ਹਾਂ।
ਬਾਕੀ ਡਾਊਨ ਪੇਮੈਂਟ ਡਿਪੈਂਡ ਕਰਦਾ ਤੁਹਾਡੀ ਪ੍ਰੋਫਾਈਲ ਸਿਬਲ ਤੇ ਬਾਈ।
ਕਿੰਨੇ ਮਾਡਲ ਤੋਂ ਉੱਤੇ ਲੋਨ ਹੋ ਜਾਊ ਆਪਣਾ?
ਬਾਈ ਆਪਾਂ ਕੋਸ਼ਿਸ਼ ਵੈਸੇ ਬਾਰਾਂ ਤੋਂ ਉੱਪਰ ਕਰਦੇ ਹਾਂ, ਕਰਾ ਗਿਆਰਾਂ ਤੇ ਵੀ ਦਿੰਦੇ ਹਾਂ, ਮਗਰ ਉਹਨੂੰ ਥੋੜਾ ਟਾਈਮ ਲੱਗ ਜਾਂਦਾ ਤੇ ਲੋਨ ਵੀ ਉਹਦਾ ਡੇਢ ਦੋ ਸਾਲ ਦਾ ਹੀ ਹੋਊਗਾ ਬਾਈ।
ਹਾਂਜੀ ਹਾਂ। ਹੂੰ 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 ਮਤਲਬ ਵੀ ਕੋਸ਼ਿਸ਼ ਕਰਿਆ ਕਰਨ ਮੇਰਾ ਭਰਾ ਵੀ ਕੈਸ਼ ਦਾ ਕੰਮ ਕਰਨਾ ਸਭ ਤੋਂ ਵਧੀਆ।
ਬਾਕੀ ਹਾਂ ਬਾਈ,
ਉਹਦੇ ਵਿੱਚ ਇਹ ਵੀ ਰੇਟ 'ਚ ਨੈਗੋਸ਼ੀਏਸ਼ਨ ਵੀ ਹੋ ਜਾਂਦੀ ਹੈ ਬਾਈ, ਹਨਾ।
ਹਾਂਜੀ ਹਾਂਜੀ,
ਲੋਨ ਦੇ ਵਿੱਚ ਕੀ ਫਾਇਦਾ ਬਾਈ, ਪੱਟੇ ਜਾਂਦੇ ਹੋ ਹਨਾ ਬਾਈ, ਵਾਧੂ ਵਿਆਜ ਭਰਨਾ, ਉਹੀ ਬਾਈ ਤੁਸੀਂ ਤੇਲ ਪਵਾਓ ਤੇ ਕਾਰ ਚਲਾਓ।
ਵਾ ਉਹ ਹੈ ਹੀ ਹੈ ਜੀ
ਹੁਣ ਪਹਿਲੀ ਕਾਰ ਦਾ ਆਪਾਂ ਗੱਲਬਾਤ ਕਰਦੇ ਆਪਣੇ ਲੌਰਾ ਕੀ, ਐਸਾ ਰੇਟ ਤੁਹਾਨੂੰ ਦੇ ਦਾਂਗੇ ਕਾਰ ਦਾ, ਐਸਾ ਕਲਰ ਤੁਹਾਨੂੰ ਦੇ ਦਾਂਗੇ ਕਾਰ ਦਾ ਬਈ ਜਿਹੜਾ ਕਿਤੋਂ ਨਹੀਂ ਮਿਲਣਾ ਤੁਹਾਨੂੰ। ਇਹ ਕਲਰ ਦੇ ਵਿੱਚ ਕਾਰ ਨਹੀਂ ਮਿਲਦੀ ਜ਼ਿਆਦਾਤਰ, ਇਹਦੇ ਵਿੱਚ ਸਿਲਵਰ ਕਾਰ ਜ਼ਿਆਦਾ ਮਿਲਦੀ ਹੈ ਬਾਈ, ਹਨਾ।
ਬਾਈ, ਬਲੈਕ ਰੰਗ ਮਿਲਦਾ ਹੀ ਨਹੀਂ, ਇਹ ਬਲੈਕ ਘੋੜਾ ਹੀ ਲੱਗਦੀ ਹੈ ਇਹ ਵੀ ਵਰਨਾ ਦੇ ਵਾਂਗੂ ਵੀ।
ਹਾਂ ਹੂੰ, ਰੋਡ ਤੇ ਜਾਂਦੀ ਦੱਸਦੀ ਹੈ।
ਦਸ ਬਾਈ, ਇਹ ਦਸ ਰਜਿਸਟਰਡ ਗਿਆਰਾਂ ਡੀਜ਼ਲ ਵੇਰੀਐਂਟ ਹੈਗਾ ਵੀਰੇ, ਵੈਂਟੀਲੇਟਡ ਸੀਟਸ ਵਾਲੀ ਗੱਡੀ ਹੈਗੀ ਹੈ।
ਹੂੰ ਹੂੰ ਹਾਂ ਹਾਂ,
ਨੰਬਰ ਨਾਲ ਮਿਲੂਗਾ ਵੀਰੇ, ਚੰਡੀਗੜ੍ਹ ਦਾ ਲੋਕਲ ਨੰਬਰ, ਸਤਾਰਾਂ ਇੰਚ ਅਲੋਏ ਟਾਇਰ ਪਿਆ।
ਠੀਕ ਹੈ।
ਗੱਡੀ ਦਵਾਂਗੇ ਵੀਰੇ ਤੁਹਾਨੂੰ ਸਵਾ ਦੋ ਲੱਖ ਰੁਪਏ ਦੀ।
ਸਵਾ ਦੋ ਲੱਖ ਰੁਪਈਆਂ ਦੀ ਹੈ ਨਾ ਰੇਟ ਬਾਈ, ਪੂਰਾ ਘੈਂਟ ਮੇਰਾ ਬਾਈ। ਤੇ ਦੱਸੋ ਫਿਰ ਤੁਹਾਨੂੰ ਰੇਟ ਕਿਵੇਂ ਲੱਗਦੇ ਨੇ? ਅਗਲੀ ਤੁਹਾਨੂੰ ਐਕਸ ਯੂ ਵੀ ਪੰਜ ਸੌ ਦੇਣ ਜਾ ਰਿਹਾ ਬਾਈ ਆਪਾਂ, ਇਹ ਵੀ ਪੂਰੀ ਬਾਈ ਹਨਾ ਸੋਨੇ ਦਾ ਰੁਪਈਆ ਇਹ।
ਬਾਈ ਪੰਚਕੂਲਾ ਦਾ ਲੋਕਲ ਨੰਬਰ ਹੈ ਬਾਈ, ਚੰਡੀਗੜ੍ਹ ਲਾਗੇ ਨਾਲ ਹੀ ਲੱਗਦਾ।
ਹਾਂਜੀ। ਹੂੰ ਹੂੰ,
ਸੋਲਾਂ model, alloy tyre brand new ਪਏ ਹੋਏ, ਤੁਸੀਂ ਦੇਖ ਸਕਦੇ ਹੋ ਬਾਈ, ਝੋਟਾ ਲੱਗ ਰਹੀ ਕਾਰ ਪੂਰੀ।
ਠੀਕ ਹੈ। ਹੂੰ,
ਕਾਰ ਦੇ ਦਾਂਗੇ ਵੀਰੇ ਤੁਹਾਨੂੰ ਸਵਾ ਛੇ ਲੱਖ ਰੁਪਏ ਦੀ।
ਠੀਕ ਹੈ। ਮਸਕਲਰ ਦੀ ਕਾਰ ਆ ਬਾਈ ਹਨਾ, ਲੋਨ ਤੁਹਾਡਾ ਹੋ ਜਾਣਾ ਬਾਈ। ਤੇ ਅਗਲੀ ਕਾਰ ਆਪਾਂ ਤੁਹਾਨੂੰ ਸਵਿਫਟ ਕਾਰ ਦੇਣ ਜਾ ਰਹੇ ਹਾਂ। ਇਹ ਵੀਰੇ ਪੈਟਰੋਲ ਆ ਡੀਜ਼ਲ ਹੈ?
ਡੀਜ਼ਲ ਹੈ ਬਾਈ, ਦੋ ਹਜ਼ਾਰ ਬਾਰਾਂ ਮਾਡਲ ਹੈ, ਵੀ ਡੀ ਆਈ ਹੈਗੀ ਹੈ, ਫਸਟ ਓਨਰ ਕਾਰ ਰਹੂਗੀ ਵੀਰੇ।
ਠੀਕ ਹੈ।
ਗੱਡੀ ਦਾ ਰੇਟ ਹੈਗਾ ਦੋ ਲੱਖ ਪਚਾਸੀ ਹਜ਼ਾਰ ਰੁਪਏ।
ਹੂੰ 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 ਦੋ ਪਚਾਸੀ, ਕੱਲਾ ਬੰਪਰ ਪੇਂਟ ਲੱਗਦਾ ਮੈਨੂੰ ਕਾਰ।
ਬੰਪਰ ਹੀ ਪੇਂਟ ਹੈ ਬਾਈ, ਇੱਕ ਅੱਧਾ ਪੀਸ ਹੋਰ ਹੋਊਗਾ, ਆਪਾਂ ਝੂਠ ਬੋਲਦੇ ਨੇ, ਬੰਪਰ ਜਿਹਦੇ ਨਹੀਂ ਹੋਣਗੇ ਆਪਾਂ ਦੱਸੂਗੇ ਸਾਰੀਆਂ ਦਾ।
ਹੂੰ, ਓਕੇ। ਆਹ ਵੀਰੇ?
ਬਾਈ ਇਹ ਪੰਦਰਾਂ model Z X I top end variant ਹੈ, ਬਹੱਤਰ ਹਜ਼ਾਰ ਕਾਰ ਚੱਲੀ ਹੈ, ਬੰਪਰ ਦੇ ਕੋਈ ਪੀਸ ਰਿਪੇਂਟ ਨਹੀਂ ਮਿਲੂਗਾ।
ਹਾਂਜੀ। ਹੂੰ ਹੂੰ ਹੂੰ
ਗੱਡੀ ਦੇ ਦੂੰਗਾ ਵੀਰੇ ਤੁਹਾਨੂੰ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ।
ਤਿੰਨ ਲੱਖ ਸੱਠ ਹਜ਼ਾਰ ਰੁਪਈਆਂ ਦੇ ਵਿੱਚ ਬਾਈ। ਤੇ ਤੁਹਾਨੂੰ ਬਾਈ ਫਟਾਫਟ ਦਵਾਂਗੇ ਕਾਰਾਂ, ਠੀਕ ਆ। ਬਾਕੀ ਫੁੱਲ ਡਿਟੇਲ ਤੁਸੀਂ ਬਾਈ ਹੋਰਾਂ ਤੋਂ ਲੈ ਲਿਓ, ਕਿਉਂਕਿ ਕਾਰਾਂ ਬਹੁਤ ਨੇ ਬਾਈ ਹਨਾ। ਜੇ ਅਸੀਂ ਵੀਡੀਓ ਬਾਹਲੀ ਲੰਬੀ ਖਿੱਚਦੀ ਫਿਰ ਤੁਸੀਂ ਕਹੋਗੇ ਟਾਈਮ ਬਾਹਲਾ ਲਾਉਣੇ ਬਾਈ ਹਨਾ।
ਹਾਂ, ਫਿਰ ਬੰਦਾ ਦੇਖਦਾ ਨਹੀਂ ਪੂਰੀ।
ਹੂੰ, ਅਗਲੀ ਕਾਰ ਆ ਗਈ ਸਵਿਫਟ।
ਇਹ ਵੀਰੇ ਦੋ ਹਜ਼ਾਰ ਗਿਆਰਾਂ ਨਿਊ ਸ਼ੇਪ ਦੀ ਹੈ, ਪੈਟਰੋਲ ਵੇਰੀਐਂਟ ਹੈ, ਬੰਪਰ ਦੇ ਇਲਾਵਾ ਕੋਈ ਪੀਸ ਰੀਪੇਂਟ ਨਹੀਂ, ਚੁਰਾਸੀ ਹਜ਼ਾਰ ਕਾਰ ਚੱਲੀ ਹੈ, ਗੱਡੀ ਦਊਂਗੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਹਾਂ ਹਾਂ ਹਾਂ, ਦੋ ਲੱਖ ਪੈਂਹਠ ਹਜ਼ਾਰ ਰੁਪਈਆਂ ਦੇ ਵਿੱਚ। ਅਗਲੀ ਸਵਿਫਟ?
ਬਾਈ ਇਹ ਪੰਦਰਾਂ ਮਾਡਲ, ਚੰਡੀਗੜ੍ਹ ਨੰਬਰ ਹੈ, ਅਲੋਏ ਟਾਇਰ ਪਏ ਆ, ਡੀਜ਼ਲ ਵੇਰੀਐਂਟ ਹੈ।
ਹਾਂਜੀ,
ਗੱਡੀ ਦਾ ਰੇਟ ਰਹੂਗਾ ਵੀਰੇ ਚਾਰ ਲੱਖ ਪੱਚੀ ਹਜ਼ਾਰ ਰੁਪਏ।
ਚਾਰ ਲੱਖ ਪੱਚੀ ਹਜ਼ਾਰ ਬਾਈ। ਇੱਕ ਐਸੀ ਕਾਰ ਜਿਹੜੀ ਬਹੁਤ ਘੱਟ ਚੱਲੀ ਹੋਵੇ, ਕੋਈ ਹੈ?
ਬਾਈ ਹੈਗੀ ਆਈ ਟੈਨ ਗ੍ਰੈਂਡ, ਦੇਖੋ ਬਾਈ ਜੀ, ਇਕੱਤੀ ਹਜ਼ਾਰ ਵਿੱਚ ਰਿਕਾਰਡ ਚੱਲੀ ਹੈ ਬਾਈ, ਟਾਇਰ ਨਾਲ ਦੇ, ਡੇਟ ਪੜ੍ਹ ਲਿਓ ਬਾਈ, ਅੱਗੇ ਚੈੱਕ ਕਰਾਵਾਂਗੇ ਡੇਟ ਪਹਿਲਾਂ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਸਾਰੀ ਓਰੀਜਨਲ ਹੈ, ਚੰਡੀਗੜ੍ਹ ਦਾ ਲੋਕਲ ਨੰਬਰ, ਕਾਰ ਦੋਗੇ ਤਿੰਨ ਲੱਖ ਪਚਵੰਜਾ ਹਜ਼ਾਰ ਦੀ ਬਾਈ।
ਹੂੰ ਹੂੰ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਏ ਦੇ। ਆ ਜਾਓ ਫਿਰ ਤੁਹਾਨੂੰ ਟਾਟਾ ਦੀ ਕਾਰਾਂ ਵੀ ਦੇ ਰਹੇ ਆ। ਆਹ ਟਾਟਾ ਦੀ ਟੈਗੋ ਵੀਰੇ ਕਿਹੜੀਆਂ ਦੋ ਨੇ ਆਪਣੇ ਲਈ?
ਇਹ ਬਾਈ ਟਿਆਗਾ ਟਿਆਗੋ ਅਠਾਰਾਂ model, exact top end model ਹੈ, ਚੰਡੀਗੜ੍ਹ ਦਾ ਲੋਕਲ ਨੰਬਰ ਹੈ।
ਹਾਂਜੀ।
ਇਹ ਕਸਟਮਰ ਦੀ ਕਾਰ ਹੈ ਵੀਰੇ, ਡਾਇਰੈਕਟ ਪਾਰਟੀ ਦੀ, ਤਾਂ ਹੀ ਚੈਲੰਜਿੰਗ ਪ੍ਰਾਈਸ ਬਾਈ, ਗੱਡੀ ਦਊਂਗੇ ਸਾਢੇ ਤਿੰਨ ਲੱਖ ਰੁਪਏ ਦੀ।
ਹੂੰ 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 ਸਾਢੇ ਤਿੰਨ ਲੱਖ ਰੁਪਏ। ਉਹ
ਉਹ ਵੀਰੇ ਅਠਾਰਾਂ ਮਾਡਲ ਹੈ, ਪੈਟਰੋਲ ਹੈ, ਐਚ ਆਰ ਨੰਬਰ ਹੈ, ਉਹ ਮਿਲੂਗੀ ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦੀ।
ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆਂ ਦੇ ਵਿੱਚ ਬਈ ਹਨਾ। ਤੇ ਆਹ ਆਈ ਟਵੰਟੀ?
ਇਹ ਆਈ ਟਵੰਟੀ ਵੀਰੇ ਦਸ ਮਾਡਲ, ਪੈਟਰੋਲ ਹੈ, ਚੰਡੀਗੜ੍ਹ ਲੋਕਲ ਨੰਬਰ, ਅਲੋਏ ਟਾਇਰ ਪਏ ਆ ਕਾਰ ਨੂੰ।
ਹੂੰ
ਕਾਰ ਦਊਂਗੇ ਵੀਰੇ ਦੋ ਲੱਖ ਦਸ ਹਜ਼ਾਰ ਰੁਪਏ ਦੀ।
ਦੋ ਲੱਖ ਦਸ ਹਜ਼ਾਰ ਦੀ। ਤੇ ਆਹ ਵੀਰੇ?
ਇਹ ਵੀਰੇ ਸਵਿਫਟ ਦੇ ਰੇਟ ਤੇ ਗੱਡੀ ਦੇ ਦਾਂਗੇ ਬਾਈ ਤੁਹਾਨੂੰ।
ਹਾਂ
ਇਹ ਸਵਿਫਟ ਤੇ ਵੀ ਨਹੀਂ ਮਿਲਣੀ ਇਸ ਰੇਟ ਤੇ ਤਾਂ ਬਾਈ। ਸੋਲਾਂ ਮਾਡਲ ਹੈ, ਅਲੋਏ ਟਾਇਰ ਪਏ, ਐਂਡਰੋਇਡ ਪਲੇਅਰ ਲੱਗਿਆ, ਡੀਜ਼ਲ ਵੇਰੀਐਂਟ ਹੈ।
ਹਾਂ ਹਾਂ
ਗੱਡੀ ਦਊਂਗੇ ਚਾਰ ਲੱਖ ਦੀ, ਲੋਨ ਪੂਰਾ ਕਰਾ ਦਾਂਗੇ ਬਾਈ।
ਚਾਰ ਲੱਖ ਰੁਪਈਆਂ ਦੇ ਵਿੱਚ, ਚਾਰ ਲੱਖ ਰੁਪਈਆਂ ਦੇ ਵਿੱਚ ਬਈ ਹਨਾ, ਸਵਿਫਟ ਦੇ ਰੇਟ 'ਚ ਕਾਰ ਆ। ਸਵਿਫਟ ਵੀ ਸੋਲਾਂ ਮਾਡਲ ਲੈਣ ਜਾਈਏ ਤਾਂ ਵੀ ਸਾਢੇ ਚਾਰ ਲੱਖ ਰੁਪਏ ਡਿਮਾਂਡ ਹੁੰਦੀ ਆ।
ਹਾਂਜੀ ਵੀਰੇ, ਪੈਟਰੋਲ ਆਈ ਟਵੰਟੀ ਪੰਦਰਾਂ ਮਾਡਲ ਹੈ, ਸਪੋਰਟਸ ਵੇਰੀਐਂਟ ਹੈ, ਬਹੱਤਰ ਹਜ਼ਾਰ ਕਾਰ ਚੱਲੀ ਹੈ।
ਆਹ ਵੀਰੇ? ਹਾਂਜੀ।
ਗੱਡੀ ਦਊਂਗੇ ਵੀਰੇ ਸਵਾ ਚਾਰ ਲੱਖ ਰੁਪਏ ਦੀ।
ਹੂੰ ਸਵਾ ਚਾਰ ਲੱਖ ਰੁਪਈਆਂ ਦੀ। ਆਹ ਅਗਲੀ?
ਵੀਰੇ ਇਹਦੇ ਦੇ ਰੇਟ ਆਪਾਂ ਵੀ ਚੈਲੰਜਿੰਗ ਰੇਟ ਦਊਂਗੇ ਵੀਰੇ, ਹਰਿਆਣਾ ਦੀ ਵੀਡੀਓ ਦੇਖਦੇ ਹਾਂ ਆਪਾਂ ਵੀ।
ਦੋ ਹਜ਼ਾਰਾਂ।
ਹਾਂਜੀ, ਇਹ ਚੌਦਾਂ ਰਜਿਸਟਰਡ, ਪੰਦਰਾਂ ਤੀਹ ਤੱਕ ਇਹਦਾ ਟੈਕਸ ਹੈ, ਫਸਟ ਓਨਰ ਹੈ, ਪਚਾਨਵੇਂ ਹਜ਼ਾਰ ਵਿਦ ਰਿਕਾਰਡ ਚੱਲੀ ਹੈ।
ਹਾਂਜੀ ਹਾਂਜੀ ਤਿੰਨ ਸੱਠ ਚ।
ਗੱਡੀ ਦਊਂਗੇ ਵੀਰੇ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ।
ਆਹ?
ਵੀਰੇ ਤੇਰਾਂ ਰਜਿਸਟਰਡ, ਚੌਦਾਂ, ਫਸਟ ਓਨਰ ਹੈ, ਛਿਹੱਤਰ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਅਲੋਏ ਟਾਇਰ ਪਏ ਆ ਗੱਡੀ।
ਹਾਂਜੀ। ਹੂੰ ਹੂੰ
ਗੱਡੀ ਦਊਂਗੇ ਵੀਰੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ।
ਤਿੰਨ ਲੱਖ ਚਾਲੀ ਹਜ਼ਾਰ ਰੁਪਈਆਂ ਦੇ ਵਿੱਚ ਬਈ। ਅਗਲੀ ਵੀਰੇ ਵਰਨ, ਸੋਹਣੀ ਬਹੁਤ ਆ ਬਈ ਕਾਰ ਇਹ।
ਇਹ ਇਹ ਵਰਨਾ ਬਾਈ ਪੰਦਰਾਂ model, S X optional, top end model ਹੈ ਬਾਈ।
ਹੂੰ ਹੂੰ ਠੀਕ ਹੈ।
ਬੰਪਰ ਪੇਂਟ ਹੈ ਸਿਰਫ, ਹੋਰ ਕੁਝ ਪੇਂਟ ਨਹੀਂ ਹੈ।
ਹੂੰ ਹੂੰ ਹੂੰ
ਛਿਆਸੀ ਹਜ਼ਾਰ ਕਾਰ ਚੱਲੀ ਹੈ, ਸਤਾਰਾਂ ਇੰਚ ਅਲੋਏ ਟਾਇਰ, ਰੈਮ ਬੂਫਰ ਲੱਗਿਆ ਕਾਰ ਨੂੰ।
ਹੂੰ
ਕਾਰ ਦਊਂਗੇ ਵੀਰੇ ਤੁਹਾਨੂੰ ਪੰਜ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਪੰਜ ਪੈਂਤੀ ਦੇ। ਇੱਕ ਗੱਲ ਹੋਰ ਬਾਈ, ਦੇਖੋ ਨਾ ਤੁਸੀਂ ਕਾਰ ਦੇ ਟਾਇਰ ਦੇਖ ਲਓ, ਟਾਇਰਾਂ ਦੀ ਕੰਡੀਸ਼ਨ ਬਿਲਕੁਲ ਵਧੀਆ, ਤੇ ਜਿਹੜੇ ਟਾਇਰਾਂ ਦੇ ਵਿੱਚ ਝਾਂਜਰਾਂ ਪਾਈਆਂ ਹੋਈਆਂ ਬਈ ਹਨਾ, ਉਹਦੀ ਦੀ ਕੰਡੀਸ਼ਨ ਵੀ ਪੂਰੀ ਵਧੀਆ ਬਾਈ ਹਨਾ।
ਬ੍ਰਾਂਡ ਨਿਊ ਪਵਾਇਆ ਬਾਈ ਲੋ।
ਬ੍ਰਾਂਡ ਨਿਊ ਲਾਏ ਤੇ ਟਾਇਰਾਂ ਦੀ ਕੰਡੀਸ਼ਨ ਏ ਵਨ ਆ ਬਾਈ ਹਨਾ। ਲੈ ਜਾਓ ਜੇ ਕਿਸੇ ਨੇ ਕਾਰ ਲੈ ਕੇ ਜਾਣੀ ਆ। ਤੇ ਅਗਲੀ ਕਾਰ ਵੀਰੇ?
ਵੀਰੇ ਅਮੇਜ਼ ਹੈ, ਚੌਦਾਂ ਮਾਡਲ ਹੈ, ਪੈਟਰੋਲ ਵੇਰੀਐਂਟ ਹੈ, V X top end model, ਸਾਰੀ ਓਰੀਜਨਲ, ਬੰਪਰ ਦੇ ਇਲਾਵਾ ਕੋਈ ਪੀਸ ਰੀਪੇਂਟ ਨਹੀਂ ਮਿਲੂਗਾ।
ਹਾਂਜੀ। ਹੂੰ ਹੂੰ ਠੀਕ ਹੈ।
ਕਾਰ ਦਊਂਗੇ ਵੀਰੇ ਤੁਹਾਨੂੰ ਸਵਾ ਤਿੰਨ ਲੱਖ ਰੁਪਏ ਦੀ।
ਸਵਾ ਤਿੰਨ ਲੱਖ ਰੁਪਏ ਦੀ। ਅਗਲੀ ਵੀਰੇ?
ਵੀਰੇ ਪੰਦਰਾਂ model, Eco Sport, push button start, top end model ਹੈ ਵੀਰੇ, ਗੱਡੀ ਦਊਂਗੇ ਸਵਾ ਪੰਜ ਦੀ।
ਹੂੰ ਹੂੰ ਠੀਕ ਹੈ, ਸਵਾ ਪੰਜ ਦੀ। ਅਗਲੀ ਜਿਹੜੀ ਕਾਰ ਆ ਬਈ, ਇਹ ਚਾਹੇ ਮੇਰਾ ਡੀਲਰ ਭਰਾ ਲੈ ਜੇ, ਚਾਹੇ ਬਈ ਆਪਣਾ ਕਸਟਮਰ ਲੈ ਜੇ ਸਿੱਧਾ ਡਾਇਰੈਕਟ ਬਈ ਹਨਾ, ਵੀ ਰੇਟ ਡੀਲਰ ਤੋਂ ਵੀ ਥੱਲੇ ਰੇਟ ਦੇ ਦਾਂਗੇ ਤੁਹਾਨੂੰ।
ਖੁੱਲਾ ਚੈਲੰਜ ਹੈ ਬਾਈ।
ਮਾਡਲ ਉੱਚਾ, ਲੋਕਲ ਨੰਬਰ ਦੀ ਕਾਰ ਹੈ, ਐਚ ਆਰ ਸੱਤਰ, ਚੰਡੀਗੜ੍ਹ ਦੀ ਅਥਾਰਟੀ ਪੈਂਦੀ ਹੈ ਬਈ ਹਨਾ।
ਹਾਂਜੀ ਬਾਈ।
ਤੇ ਇਹ ਮਾਡਲ ਕਿੰਨਾ?
ਵੀਰੇ ਪੰਦਰਾਂ ਮਾਡਲ ਹੈ, ਆਟੋਮੈਟਿਕ ਹੈ, ਫੋਰ ਬਾਈ ਟੂ ਹੈ, ਡੇਢ ਦੇ ਪਲੱਸ ਚੱਲੀ ਹੋਈ ਹੈ, ਸਰਵਿਸ ਰਿਕਾਰਡ ਨਾਲ ਮਿਲੂਗਾ ਸਾਰਾ।
ਹਾਂਜੀ। ਹੂੰ ਠੀਕ ਹੈ, ਠੀਕ ਹੈ, ਆਟੋਮੈਟਿਕ ਹੈ ਨਾ।
ਵੀਹ ਇੰਚੀ ਅਲੋਏ ਟਾਇਰ ਪਏ ਹੈ, ਐਚ I D ਭਾਈ ਸਭ ਕੁਝ ਲੱਗਿਆ ਅੰਦਰ, ਸੀਟ ਕਵਰ ਬ੍ਰਾਂਡ ਨਿਊ ਹੈ ਬਾਈ।
ਗੁਰਪ੍ਰੀਤ, ਅੰਦਰੋਂ ਦਿਖਾ ਦਈਏ ਕਾਰ, ਆ ਜਾ।
ਚੈਲੰਜਿੰਗ ਰੇਟ ਆ ਵੀਰੇ, ਡੀਲਰ ਵੀ ਨਹੀਂ ਦੇਗਾ ਇਸ ਰੇਟ, ਡੀਲਰ ਵੀ ਲੈ ਜਾਊਗਾ ਬਾਈ ਇਹੋ ਜਿਹੇ ਰੇਟ ਤੇ ਕਾਰ।
ਹੂੰ ਲੈ ਵੀ ਆ ਜਾਓ ਫਿਰ, ਲੈ ਜਾਓ ਜੇ ਕਿਸੇ ਨੇ ਕਾਰ ਲੈ ਕੇ ਜਾਣੀ ਹੈ ਬਈ ਹਨਾ।
ਬਾਈ ਗੱਡੀ ਦੀ ਦੁਨੀਆ ਮੰਗਦੇ ਆ ਤੇਰਾਂ ਸਾਢੇ ਤੇਰਾਂ ਲੱਖ ਰੁਪਏ, ਆਪਾਂ ਗੱਡੀ ਦਵਾਂਗੇ ਦਸ ਲੱਖ ਅੱਸੀ ਹਜ਼ਾਰ ਰੁਪਏ ਦੀ ਬਾਈ
ਹੂੰ ਹੂੰ ਦਸ ਲੱਖ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ। ਤੇ ਇਹਦੇ ਓਨਰ ਨਾ ਜ਼ਿਆਦੇ ਹੁਣ, ਸੈਕੰਡ ਓਨਰ ਆ।
ਜੀ। ਓਨਰ ਸੈਕਿੰਡ ਹੈ ਬਾਈ, ਸੈਕਿੰਡ ਓਨਰ ਹੈ, ਇੰਜਨ ਗੇਅਰ ਦੀ ਗਾਰੰਟੀ ਹੈ।
ਹੂੰ
ਓਨਰ ਇਸ ਕਰਕੇ ਜ਼ਿਆਦਾ ਹੋ ਗਿਆ ਬਾਈ, ਪਹਿਲੇ ਤੇ ਛੋਟਾ ਨੰਬਰ ਸੀਗਾ, ਨੰਬਰ ਰਿਟੇਨ ਹੋ ਗਿਆ ਤੇ ਸੈਕਿੰਡ ਓਨਰ ਹੋ ਗਈ ਹੈ, ਇਹ ਚੱਕਰ ਹੈ ਬਾਈ।
ਹੂੰ ਹੂੰ ਠੀਕ ਹੈ। ਲੈ ਵੀ, ਤੇ ਬਾਈ ਦੂਜਾ ਓਨਰ ਵੀ ਕੋਈ ਵੱਡੀ ਗੱਲ ਨਹੀਂ ਬਈ ਹਨਾ, ਇਹ ਆਮ ਜੀ ਆ, ਪੰਦਰਾਂ ਸੋਲਾਂ ਮਾਡਲ ਹੋ ਜਾਂਦੀ ਹੈ ਬਈ ਹਨਾ।
ਨਹੀਂ ਬਾਈ ਭਾਜੀ, ਆਪਣੇ ਕੋਲ ਦੂਜੇ ਤੋਂ ਉੱਪਰ ਮਿਲੂਗੀ ਵੀ ਨਹੀਂ ਕਾਰ, ਪਹਿਲਾ ਜਾਂ ਦੂਜਾ ਓਨਰ ਹੋਏ, ਤੀਜਾ ਮਿਲੂਗੀ ਵੀ ਨਹੀਂ ਕੋਈ ਕਾਰ ਬਾਈ।
ਹੂੰ ਪੰਦਰਾਂ ਮਾਡਲ ਫੋਰਚੂਨਰ ਸਿਰਫ ਦਸ ਲੱਖ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ, ਠੀਕ ਹੈ, ਲੋਕਲ ਨੰਬਰ ਦੀ ਕਾਰ ਬਈ।
ਦਸ
ਅਗਲੀ ਆ ਗਈ ਡਸਟਰ ਵੀਰੇ।
ਵੀਰੇ, ਪੰਦਰਾਂ ਮਾਡਲ ਹੈ, ਪੀ ਵੀ ਪੈਂਹਠ ਲੋਕਲ ਨੰਬਰ ਆਪਣਾ ਮੋਹਾਲੀ ਦਾ, ਸਤਾਰਾਂ ਇੰਚ ਅਲੋਏ ਟਾਇਰ ਪਏ ਹੈ, new shape new interior ਵਾਲੀ ਕਾਰ ਹੈ।
ਹਾਂਜੀ, okay, ਰੇਟ
ਰੇਟ ਵੀਰੇ ਚਾਰ ਲੱਖ ਪੰਜ ਹਜ਼ਾਰ ਰੁਪਏ ਬਾਈ।
ਚਾਰ ਲੱਖ ਪੰਜ ਹਜ਼ਾਰ ਰੁਪਇਆ। ਅਗਲੀ ਵੀਰੇ?
ਵੀਰੇ ਇਹ ਹੈਗਾ ਝੋਟਾ ਕਾਲਾ ਆਪਣਾ, ਸਫਾਰੀ ਸਟ੍ਰੋਮ ਮਿਲਦੀ ਨਹੀਂ ਜਿਹੜੀ।
ਹੂੰ
ਇਹ ਪੰਦਰਾਂ model E X V X variant ਹੈ, top end model, air bag ਵਾਲੀ, ਅਲੋਏ ਟਾਇਰ ਹੈ।
ਵੀ X, ਰੇਟ
ਇਹ ਮਿਲੂਗੀ ਗੱਡੀ ਵੀਰੇ ਤੁਹਾਨੂੰ ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ ਰੁਪਈਆਂ ਦੀ। ਆਹ ਵੀਰੇ?
ਵੀਰੇ ਕਾਲਾ ਝੋਟਾ ਇੱਕ ਹੋਰ ਹੈਗਾ ਆਪਣਾ, ਇਹ ਚੌਦਾਂ model X U V W eight, top end model ਹੈ।
ਹੂੰ ਠੀਕ ਹੈ,
ਗੱਡੀ ਮਿਲੂਗੀ ਤੁਹਾਨੂੰ ਵੀਰੇ ਪੰਜ ਲੱਖ ਦੀ, ਇੰਸ਼ੋਰੈਂਸ ਵੈਲਿਊ ਦੀ ਸਵਾ ਛੇ ਲੱਖ ਰੁਪਏ।
ਠੀਕ ਹੈ। ਹੁਣ ਜਿਹੜੀ ਦੋ ਕਾਰਾਂ ਤੁਹਾਨੂੰ ਆਪਾਂ ਦੇਣ ਜਾ ਰਹੇ ਹਾਂ ਬਈ ਹਨਾ, ਇਹ ਮਾਰਕੀਟ ਦੇ ਵਿੱਚ ਆਪਾਂ ਅੱਠ ਦਸ ਕਾਰ ਬਾਜ਼ਾਰ ਘੁੰਮ ਲਈਏ ਨਾ, ਉੱਥੇ ਕੀ ਕਹਿਣਾ ਸ਼ਾਇਦ ਇੱਕ ਅੱਧੀ ਮਿਲੇ ਬਈ ਹਨਾ।
ਬਹੁਤ ਮੁਸ਼ਕਿਲ ਮਿਲਦਾ ਵੀਰੇ ਲਾਵਣ।
ਸਾਡੇ ਲਵੇ ਦੋ ਖੜੀਆਂ, ਲੈ ਜਾਓ ਫਿਰ ਆ ਕੇ ਪੋਲੋ ਬਈ ਇਹ।
ਵੀਰੇ ਤੇਰਾਂ ਮਾਡਲ ਹੈ, ਪੀ ਵੀ ਪੈਂਹਠ, ਪੈਟਰੋਲ ਵੇਰੀਐਂਟ ਹੈ, ਨਵੇਂ ਇੰਟੀਰੀਅਰ ਵਾਲੀ ਹੈ, steering control, top model, top end model ਹੈ, ਹਾਈ ਲਾਈਨ।
ਹੂੰ ਠੀਕ ਹੈ, ਠੀਕ ਹੈ ਵੀਰੇ, ਆ ਜਾਓ।
ਸੀਟ ਕਵਰ ਦੇਖੋ ਵੀਰੇ, ਪੋਲੀਥੀਨ ਵੀ ਨਹੀਂ ਉਤਰੇ ਕਾਰਪੇਟ ਤੋਂ।
ਹੂੰ ਹੂੰ ਦੇਖੋ ਬਈ ਹਨਾ,
ਗੱਡੀ ਚੈੱਕ ਕਰੋ ਬਾਈ। ਗੱਡੀ ਦਵਾਂਗੇ ਤੁਹਾਨੂੰ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਬਾਈ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆਂ ਦੇ ਵਿੱਚ ਬਈ। ਸਾਰਾ ਬਾਡੀ ਸ਼ੈੱਲ ਬਈ ਇਹਦਾ ਸਿੰਗਲ ਹੁੰਦਾ, ਠੀਕ ਆ। ਇਹਦਾ ਬਿਲਡ ਕੁਆਲਿਟੀ ਇੰਨੀ ਕੁ ਜ਼ਿਆਦਾ ਹੁੰਦੀ ਆ ਬਈ ਕਾਰ ਦੇ ਵਿੱਚ, ਬੰਦਾ ਬਚਾ ਜਾਂਦੀ ਆ ਇਹ, ਠੀਕ ਆ। ਤੇ ਬਾਕੀ ਬਈ ਉੱਪਰ ਤੁਹਾਨੂੰ ਰੰਗ ਸੰਧੂਰੀ ਮਿਲ ਜੇ, ਬਸ ਇਹਦੇ ਵਰਗੀ ਕੁਝ।
ਹਾਂ,
ਇਹਦੇ ਕਾਲੇ ਸ਼ੀਸ਼ੇ ਕਰਾ ਕੇ ਬਈ ਚਲਾਓ ਬਈ, ਐ ਨਜ਼ਾਰੇ।
ਜਿਹਦਾ ਥੋੜਾ ਘੱਟ ਬਜਟ ਹੈ ਬਾਈ, ਇੱਕ ਹੋਰ ਖੜੀ ਆਪਣੇ ਕੋਲ ਦਸ ਮਾਡਲ ਪੈਟਰੋਲ, ਨੰਬਰ ਸਾਹਮਣੇ ਬਾਈ, ਇਕਵੰਜਾ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਕਾਰ।
ਹਾਂ, ਆਹ ਹਾਂਜੀ, ਹੂੰ ਹੂੰ
ਟਾਇਰ ਦੀ ਕੰਡੀਸ਼ਨ ਚੈੱਕ ਕਰ ਲਓ, ਫਸਟ ਓਨਰ ਕਾਰ ਰਹੂਗੀ।
ਓਕੇ, ਦੋ ਲੱਖ ਰੁਪਈਆਂ ਦੇ ਵਿੱਚ ਬਈ ਹਨਾ, ਦੋ ਲੱਖ ਤੋਂ ਥੱਲੇ ਲੈ ਦਾਂਗੇ ਬਈ ਹਨਾ, ਇੱਕ ਵਾਰ ਆਓ ਸਹੀ।
ਗੱਡੀ ਮਿਲੂਗੀ ਪੂਰੇ ਪੂਰੇ ਦੋ ਲੱਖ ਰੁਪਏ ਦੀ ਬਾਈ।
ਤੇ ਅਗਲੀ ਆ ਗਈ ਬਈ ਥਾਰ ਆਪਣੇ ਲਵੇ, ਇਹ ਵੀ।
ਕੋਈ ਗੱਲ ਨਹੀਂ ਬਾਈ। ਥਾਰ ਬਾਈ ਇਹ ਅਠਾਰਾਂ ਮਾਡਲ ਹੈ, ਇਹਦੇ ਬਾਅਦ ਬੰਦ ਹੋ ਗਈ ਸੀ ਇਹ ਵਾਲੀ ਸ਼ੇਪ ਆਣੀ।
ਹੂੰ ਹੂੰ ਠੀਕ ਹੈ।
ਸਮਾਨ ਦੇਖੋ ਬਾਈ ਗੱਡੀ 'ਚ ਕਿੰਨਾ ਲੱਗਿਆ।
ਹੂੰ ਸਿਰਫ,
ਗੱਡੀ ਚੱਲੀ ਹੈ ਸਿਰਫ ਛੱਤੀ ਹਜ਼ਾਰ ਬਾਈ। ਆਫ ਰੋਡਿੰਗ ਅਲੋਏ, ਐਚ I D ਲਾਈਟਾਂ, ਸੀਟ ਸਭ ਕੁਝ ਲੱਗਿਆ ਵੀਰੇ, ਬਾਰ ਬੂਰ ਲਾਈਟਾਂ।
ਹਾਂਜੀ, ਹੂੰ ਹੂੰ
ਗੱਡੀ ਦਵਾਂਗੇ ਵੀਰੇ ਅੱਠ ਲੱਖ ਦੀ, ਬਾਕੀ ਮੌਕੇ ਤੇ ਮਾਨਤਾਨ ਜੋ ਹੋਏਗਾ ਕਰ ਦਾਂਗੇ।
ਠੀਕ ਹੈ ਵੀਰੇ। ਅਗਲੀ ਆਹ?
ਵੀਰੇ ਪੰਜਾਬ ਦੀ ਪਸੰਦ ਸਭ ਤੋਂ ਪਹਿਲੀ ਬਲੈਰੋ, ਇਹ ਦੋ ਹਜ਼ਾਰ ਤੇਰਾਂ Z S L X model ਹੈ, ਅਲੋਏ ਟਾਇਰ ਆਫ ਰੋਡਿੰਗ ਪਏ ਹੋਏ ਆ, ਚੁਰਾਨਵੇਂ ਹਜ਼ਾਰ ਦੇ ਜੈਨੂਅਨ ਚੱਲੀ ਹੈ, ਜੈਨੂਅਨ ਕਾਰ ਚੱਲੀ ਹੋਈ ਹੈ।
ਹੂੰ ਹਾਂ, ਹੂੰ
ਗੱਡੀ ਦਵਾਂਗੇ ਵੀਰੇ ਤੁਹਾਨੂੰ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਦੀ ਬਾਈ।
ਤਿੰਨ ਲੱਖ ਪਚਾਸੀ ਹਜ਼ਾਰ ਚ ਸੈਵਨ ਸੀਟਰ ਕਾਰ ਆ ਬਾਈ ਹਨਾ ਤੁਹਾਡੀ। ਤੇ ਅਗਲੀ ਅਗੇਨ ਬਲੈਰੋ।
ਬਾਈ ਚੌਦਾਂ ਮਾਡਲ Z L X ਹੈ, ਟੌਪ ਐਂਡ ਮਾਡਲ, ਬੰਪਰ ਦੇ ਇਲਾਵਾ ਕੋਈ ਪੀਸ ਰੀਪੇਂਟ ਨਹੀਂ ਮਿਲਿਆ, ਨਾ ਉਹ ਪੇਂਟ ਹੈ ਨਾ ਬਾਈ ਇਹ ਪੇਂਟ ਹੈ।
ਹਾਂਜੀ, ਹੂੰ ਹੂੰ ਠੀਕ ਹੈ ਵੀਰੇ।
ਬਾਈ ਪਤਾ ਕੀ ਹੁੰਦਾ ਨੇ, ਸੀਲਾਂ ਸੁਲਾਂ ਉਖੜ ਜਾਂਦੀ, ਜਰ ਲੱਗਿਆ ਹੁੰਦਾ। ਆਪਣੀ ਕਾਰ ਜਿੱਥੇ ਮਰਜ਼ੀ ਚੈੱਕ ਕਰਾ ਲਓ ਬਾਈ, ਕੋਈ ਜੰਗ ਨਹੀਂ, ਉਹ ਰਿਕਾਰਡ ਦੇ ਨਾਲ ਗੱਡੀਆਂ ਚੱਲੀ ਹੋਈਆਂ।
ਹਾਂ ਹਾਂ, ਹੂੰ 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 ਸਾਡੇ ਇੱਕ ਗੱਲ ਆ ਬਈ ਹਨਾ, ਜਿਹੜੇ ਸੀਲਾ ਸੂਲਾ ਉਖੜਨ ਵਾਲਾ ਕੰਮ ਹੁੰਦਾ ਨਾ, ਇਹ ਬਲੈਰੋ ਦੇ ਵਿੱਚ, ਇਹ ਤੁਹਾਡੀ ਸਕਾਰਪੀਓ ਦੇ ਵਿੱਚ, ਇਹ ਤੁਹਾਡੀ ਇੱਕ ਹੋਰ ਗੱਡੀ ਕਿਹੜੀ ਆ ਐਕਸਯੂਵੀ ਦੇ ਵਿੱਚ, ਇਹਨਾਂ ਦੀ ਦਿੱਕਤ ਆਉਂਦੀਆਂ ਹੈ ਹੀ ਨਹੀਂ।
ਇਹ ਗੱਡੀ ਦਵਾਂਗੇ ਵੀਰੇ ਸਾਢੇ ਚਾਰ ਲੱਖ ਰੁਪਏ ਦੀ। ਹਾਂਜੀ, ਸਭ ਕੁਝ ਬਾਈ। ਇਸ ਗਲਾਵਟ ਦਾ ਇੱਕ ਪੀਸ ਵੀ ਦਿਖਾ ਦਿਓ ਬਾਈ, ਗੱਡੀ ਫ੍ਰੀ ਲੈ ਜਾਓ ਦੋਨਾਂ ਤੋਂ।
ਹਾਂ, ਵੀ ਇਸ ਹਿਸਾਬ ਨਾਲ ਕਾਰ ਇਹ ਮੇਨਟੇਨ ਕਰੀ ਹੋਈ ਆ ਬਈ ਹਨਾ। ਤੇ ਅਗਲੀ ਆ ਗਈ ਰੈੱਡ ਕਲਰ ਦੇ ਵਿੱਚ ਥਾਰ ਆ ਗਈ, ਚੈਰੀ ਕਲਰ ਦੇ ਵਿੱਚ, ਠੀਕ ਆ, ਇਹ ਲੈ ਕੇ ਜਾ ਸਕਦੇ ਹੋ ਤੁਸੀਂ।
ਬਾਈ ਇਹ ਪੰਦਰਾਂ ਮਾਡਲ ਹੈ, ਫੋਰ ਬਾਈ ਫੋਰ, ਅੜਤਾਲੀ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਸਾਰੀ ਓਰੀਜਨਲ ਹੈ।
ਹਾਂਜੀ ਹਾਂਜੀ ਹਾਂ, ਹੂੰ
ਇਸ ਵੀ ਨੋਵਾ ਦੀ ਸੀਟਾਂ, ਵੂਫਰ ਸਭ ਕੁਝ ਲੱਗਿਆ ਜਿਸ ਤਰ੍ਹਾਂ ਉਸ ਥਾਰ ਲੱਗਿਆ ਜੀ। ਇਹਦਾ ਵੀ ਚੈਲੰਜਿੰਗ ਰੇਟ ਦੇ ਦਾਂਗੇ ਵੀਰੇ ਸਵਾ ਪੰਜ ਲੱਖ ਰੁਪਏ।
ਹੂੰ ਹੂੰ ਸਵਾ ਪੰਜ ਲੱਖ ਰੁਪਈਆ ਬਈ ਹਨਾ। ਆਹ ਵੀਰੇ?
ਵੀਰੇ ਡਸਟਰ ਆਪਣੀ ਚੌਦਾਂ ਮਾਡਲ ਹੈ, ਅਲੋਏ ਟਾਇਰ ਦੇਖੋ ਬਾਈ ਪਹਿਲਾਂ ਬਿਲਕੁਲ ਨਵੇਂ, ਗੁੱਡੀ ਦੇਖੋ ਟਾਇਰ ਦੀ, ਸਤਾਰਾਂ ਇੰਚ ਅਲੋਏ ਟਾਇਰ ਪਏ ਹੈ, ਇੱਕ ਸੌ ਦਸ ਬੀ ਐਚ ਪੀ ਕਾਰ ਹੈ, ਫਸਟ ਓਨਰ ਹੈ, ਬੰਪਰ ਦੇ ਇਲਾਵਾ ਕੋਈ ਪੀਸ ਪੇਂਟ ਨਹੀਂ ਮਿਲੂਗਾ।
ਹਾਂਜੀ, ਓਕੇ, ਹੂੰ ਹੂੰ ਹਾਂ ਹਾਂ, ਰੇਟ?
ਗੱਡੀ ਦਵਾਂਗੇ ਵੀਰੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ।
ਅੱਛਾ, ਲੋਨ ਦੀ ਗੱਲ ਕਰਾਂ ਵੀਰੇ ਹਨਾ, ਚਲੋ ਕੈਸ਼ ਲੈ ਕੇ ਆਣਾ ਕੈਸ਼ ਲੈ ਜਾਣ ਮੇਰੇ ਭਰਾ ਸੀ, ਕਈਆਂ ਨੇ ਲੋਨ ਕਰਾਉਣਾ ਕਿ ਇਹਦੇ ਤੇ ਜਿਵੇਂ ਆਪਾਂ ਉੱਪਰਲੀ ਪੇਮੈਂਟ ਤਿੰਨ ਪੂਰਾ ਸੱਤਰ ਹਜ਼ਾਰ ਦੇ ਕੇ,
ਹਾਂਜੀ ਹਾਂਜੀ ਸੱਤਰ ਸੱਤਰ ਹਜ਼ਾਰ ਦੇ ਦਿਓ ਬਾਈ, ਤਿੰਨ ਲੱਖ ਦਾ ਲੋਨ ਕਰਾ ਦਾਂਗੇ ਬਾਈ।
ਹਾਂ ਪੂਰਾ ਸੱਤਰ ਹਜ਼ਾਰ ਰੁਪਏ ਦੇ ਕੇ ਤੁਸੀਂ ਕਾਰ ਦੇ ਮਾਲਕ ਬਣ ਸਕਦੇ ਹੋ ਬਾਈ। ਬਾਕੀ ਤੁਹਾਡਾ ਸਾਰਾ ਬਾਈ ਲੋਨ ਹੋ ਜਾਊਗਾ, ਠੀਕ ਆ। ਕਿਸ਼ਤਾਂ ਤੁਸੀਂ ਪੈਸੇ ਦੇ ਸਕਦੇ ਹੋ ਬਾਈ, ਹਨਾ। ਬਾਬਾ ਸੁੱਖ ਰੱਖੇ ਬਾਈ, ਹਨਾ, ਤੁਸੀਂ ਕੈਸ਼ ਲੈ ਕੇ ਜਾਓ। ਅਗਲੇ ਤੁਹਾਨੂੰ ਤਿੰਨ ਐਕਸਯੂਵੀ ਕਾਰਾਂ ਦੇਣ ਜਾ ਰਹੇ ਆਪਾਂ ਜਿਹੜੀਆਂ ਇਹ ਵੀ ਪਈ ਪੂਰੀਆਂ, ਹਨਾ, ਚੜ੍ਹਦੇ ਤੋਂ ਚੜ੍ਹਦੀਆਂ। ਇੱਕ ਹੈ ਐ ਕਹਿੰਦੀ ਆ ਵੀ ਮੈਂ ਸੋਹਣੀ ਆ, ਉਹ ਕਹਿੰਦੀ ਆ ਮੈਂ ਸੋਹਣੀ ਆ।
ਹਾਂ
ਐਦਾਂ ਦੀਆਂ ਕਾਰਾਂ ਤੁਹਾਨੂੰ ਦੇ ਰਿਹਾ। ਆਹ ਕਾਰ ਚੈੱਕ ਕਰੋ ਪਹਿਲਾਂ, ਕੰਡੀਸ਼ਨ ਚੈੱਕ ਕਰੋ, ਖੜਾਵਾ ਚੈੱਕ ਕਰੋ। ਮਾਡਲ ਵੀਰੇ?
ਬਾਈ, ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਨਵੀਂ ਸ਼ੇਪ ਵਾਲੀ, ਡਬਲਯੂ ਨਾਈਨ ਸਨਰੂਫ ਵਾਲਾ ਵੇਰੀਐਂਟ ਹੈ, ਇੱਕ ਲੱਖ ਤਿੰਨ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਸਿੰਗਲ ਓਨਰ ਕਾਰ ਹੋਈ।
ਹਾਂਜੀ, ਓਕੇ, ਇੱਕ ਲੱਖ ਤਿੰਨ,
ਗੱਡੀ ਦੋਗੇ ਵੀਰੇ ਸਵਾ ਨੌ ਲੱਖ ਰੁਪਏ।
ਸਵਾ ਨੌ ਲੱਖ ਰੁਪਏ ਚ। ਆਹ ਵੀਰੇ?
ਬਾਈ, ਇਹ ਦੋ ਹਜ਼ਾਰ ਅਠਾਰਾਂ ਰਜਿਸਟਰਡ ਉੱਨੀ ਹੈ, ਡਬਲਯੂ ਨਾਈਨ ਸਨਰੂਫ ਵਾਲਾ, ਇਹ ਵੀ ਨਿਊ ਸ਼ੇਪ ਵਾਲਾ ਵੇਰੀਐਂਟ ਹੈ, ਐਚ ਆਰ ਸੱਤਰ ਆਪਣਾ ਲੋਕਲ ਨੰਬਰ।
ਹਾਂਜੀ, ਹੂੰ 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 ਓਕੇ, ਸਾਢੇ ਨੌ ਲੱਖ ਰੁਪਏ ਚ।
ਇਹ ਗੱਡੀ ਦੋਗੇ ਵੀਰੇ ਸਾਢੇ ਨੌ ਲੱਖ ਰੁਪਏ ਦੀ।
ਆਹ ਅਗਲੀ?
ਵੀਰੇ ਸਤਾਰਾਂ ਮਾਡਲ ਹੈ, ਅਲੋਏ ਟਾਇਰ ਚ ਪਏ, Android player, bucket seat cover ਸਭ ਪਿਆ ਹੈ।
ਹਾਂਜੀ, ਹੂੰ ਹੂੰ ਹੂੰ
ਗੱਡੀ ਦਾ ਵੀ ਚੈਲੰਜਿੰਗ ਰੇਟ ਵੀਰੇ ਸਾਢੇ ਸੱਤ ਲੱਖ ਰੁਪਇਆ।
ਸਾਢੇ ਸੱਤ ਲੱਖ ਰੁਪਏ। ਉਰੇ ਕਾਰਾਂ ਨਹੀਂ ਬਈ, ਉਰੇ ਤੁਹਾਨੂੰ ਹੀਰੇ ਮਿਲਣਗੇ, ਠੀਕ ਆ, ਚੁਣ ਚੁਣ ਕੇ ਲਿਆਂਦੇ ਹੋਏ, ਠੀਕ ਹੈ। ਇੰਨੀਆਂ ਸੋਹਣੀਆਂ ਕਾਰਾਂ ਬਈ ਮੈਨੂੰ ਨਹੀਂ ਲੱਗਦਾ ਕਿਸੇ ਪਾਸੋਂ ਮਿਲਦੀਆਂ, ਤਾਂ ਲੈ ਜਾਓ ਬਈ, ਹਨਾ। ਅਗਲੀ ਕਾਰ ਆ ਗਈ ਆਪਣੇ ਲਈ, ਪੋਲੋ ਆ ਗਈ। ਇਹ ਮਾਡਲ ਵੀਰੇ?
ਵੀਰੇ ਸਤਾਰਾਂ ਮਾਡਲ ਡੀਜ਼ਲ ਹੈ, ਟੌਪ ਐਂਡ ਮਾਡਲ ਹੈ, ਹਾਈਲਾਈਨ ਵੇਰੀਐਂਟ ਹੈ, ਨੰਬਰ ਨਾਲ ਮਿਲੂਗਾ ਵੀਰੇ, ਪੀਵੀ ਪੈਂਹਠ ਲੋਕਲ।
ਹਾਂਜੀ ਹਾਂਜੀ, ਹੂੰ,
ਗੱਡੀ ਦੋਗੇ ਵੀਰੇ ਚਾਰ ਲੱਖ ਨੱਬੇ ਹਜ਼ਾਰ ਰੁਪਏ ਦੀ ਬਾਈ।
ਚਾਰ ਲੱਖ ਨੱਬੇ ਹਜ਼ਾਰ ਰੁਪਈਆਂ ਦੇ ਵਿੱਚ। ਆਹ?
ਵੀਰੇ ਚੌਦਾਂ ਮਾਡਲ ਹੈ, V X I automatic, single owner car ਹੈ, ਗੱਡੀ ਦੋਗੇ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ ਬਾਈ।
ਹਾਂਜੀ, ਤਿੰਨ ਲੱਖ ਦਸ ਹਜ਼ਾਰ ਰੁਪਈਆਂ ਦੇ ਵਿੱਚ ਬਈ। ਤੇ ਅਗਲੀ ਆ ਗਈ ਆਪਣੇ ਲਵੇ ਆਈ ਟੈਨ ਆਟੋ।
ਆਈ ਟੈਨ ਗ੍ਰੈਂਡ ਬਾਈ, ਇਹ ਆਟੋਮੈਟਿਕ ਹੈ, ਸਪੋਰਟਸ ਵੇਰੀਐਂਟ, ਚੁਤਾਲੀ ਹਜ਼ਾਰ ਚੱਲੀ ਹੈ, ਨੰਬਰ ਸਾਹਮਣੇ ਹੈ, push Button start, petrol ਬਾਈ।
ਹੂੰ, petrol. ਹੂੰ ਹੂੰ
ਗੱਡੀ ਲੱਭਦੇ ਨਹੀਂ ਮਿਲਦੀ ਬਾਈ, ਇਹੋ ਰੇਟ ਦੇ ਦੂੰਗਾ ਵੀਰੇ, ਤਿੰਨ ਲੱਖ ਪੈਂਹਠ ਹਜ਼ਾਰ ਦੀ ਕਾਰ ਦੇ ਦੇਵਾਂਗੇ, ਲੋਨ ਇਸ ਤੇ ਵਧੀਆ ਕਰਾ ਦਾਂਗੇ ਜੀ।
ਤਿੰਨ ਪੈਂਹਠ, ਓਕੇ। ਲੈ ਵੀ ਅਗਲੀ ਅਗੇਨ ਇੱਕ ਆਈ ਟੈਨ ਆ ਗਈ ਵੀਰੇ, ਇਹ ਮਾਡਲ?
ਵੀਰੇ ਪੰਦਰਾਂ ਮਾਡਲ, ਪੈਟਰੋਲ, ਮੈਨੂਅਲ ਹੈ, ਲੁਧਿਆਣਾ ਨੰਬਰ ਹੈ, ਫਸਟ ਓਨਰ।
ਹਾਂਜੀ, ਹੂੰ ਹੂੰ ਹੂੰ
ਇਹ ਦਵਾਂਗੇ ਗੱਡੀ ਆਪਾਂ ਤੁਹਾਨੂੰ ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਬਾਈ।
ਤਿੰਨ ਲੱਖ ਸੱਠ ਹਜ਼ਾਰ ਰੁਪਈਆਂ ਦੀ ਬਈ। ਤੇ ਅਗਲੀ ਆ ਗਈ ਬਈ ਆਪਣੇ ਲਵੇ ਡਿਜ਼ਾਇਰ ਆ ਗਈ ਪੈਟਰੋਲ ਚ। ਅਗਰ ਤੁਹਾਨੂੰ ਕਾਰ ਚਾਹੀਦੀ ਆ, ਤੁਹਾਨੂੰ ਆਪਾਂ ਅਵੇਲੇਬਲ ਕਰਾ ਦਿੱਤੀ ਤੁਹਾਡੇ ਵਾਸਤੇ।
ਆਪਣੇ ਕੋਲ ਭਾਈ ਜਿੰਨੀਆਂ ਕਾਰਾਂ ਸਾਰੀ ਰਿਕਾਰਡ ਨਾਲ ਮਿਲਣਗੀ ਜ਼ਿਆਦਾ ਤੋਂ ਵੱਧ ਵੱਧ।
ਹੂੰ ਹੂੰ ਹੂੰ
ਇਹ ਬਾਈ ਸੰਤਾਲੀ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਪੰਦਰਾਂ model, new shape, petrol variant ਹੈ, ਅਲੋਏ ਟਾਇਰ ਤੁਹਾਡੇ ਸਾਹਮਣੇ ਹੈ, ਸਟੱਪਨੀ ਟਾਇਰ ਹੈ ਨਿਊਜ਼।
ਠੀਕ ਹੈ। ਹੂੰ ਹੂੰ ਹਾਂ ਹਾਂ
ਗੱਡੀ ਦਵਾਂਗੇ ਚਾਰ ਲੱਖ ਤੀਹ ਹਜ਼ਾਰ ਰੁਪਏ ਦੀ ਬਾਈ।
ਠੀਕ ਹੈ। ਹੁਣ ਆਓ ਤੁਹਾਨੂੰ ਅੱਜ ਇੱਕ ਹੋਰ ਮੈਂ ਚੀਜ਼ ਦੇ ਰਿਹਾ ਬਾਈ, ਹਨਾ, ਕਹਿ ਰਹੀ ਹੈ ਬਾਈ, ਇਹ ਕਾਰ ਬਹੁਤ ਨਜਾਇਜ਼ ਹੀ ਘੱਟ ਮਿਲਦੀ ਹੈਗੀ। ਅੱਜ ਆਪਾਂ ਤੁਹਾਨੂੰ ਇੱਕ ਨਹੀਂ ਆਪਾਂ ਦੋ ਦੇਣ ਜਾ ਰਹੇ ਹਾਂ ਵਰਨਾ ਕਾਰਾਂ, ਇੱਕ ਨਵੀਂ ਸ਼ੇਪ, ਦੂਜੀ ਵੀ, ਦੋਏ ਨਵੀਂ ਸ਼ੇਪ ਦੀਆਂ ਕਾਰਾਂ ਨੇ, ਠੀਕ ਹੈ। ਇੱਕ ਬਲੈਕ ਦੇ ਵਿੱਚ ਹੈ, ਇੱਕ ਵਾਈਟ ਦੇ ਵਿੱਚ ਹੈ। ਹੁਣ ਬਲੈਕ ਦੀ ਗੱਲ ਕਰੀਏ ਬਾਈ, ਇਹ ਮਾਡਲ?
ਬਾਈ ਇਹ ਕਾਲਾ ਘੋੜਾ ਬਾਈ, ਆਟੋਮੈਟਿਕ ਵੇਰੀਐਂਟ ਹੈ, ਪੈਟਰੋਲ, ਚੁਤਾਲੀ ਹਜ਼ਾਰ ਵਿਦ ਰਿਕਾਰਡ ਚੱਲੀ ਹੈ, ਟੌਪ ਐਂਡ ਮਾਡਲ, ਸਨਰੂਫ ਵਾਲਾ, ਵੈਂਟੀਲੇਟਡ ਸੀਟਸ ਹੈ ਇਸ 'ਚ ਭਾਜੀ, ਜਿਸ 'ਚ ਏਸੀ ਲਗਾ, ਠੰਡੀ ਗਰਮ ਹੁੰਦੀ ਹੈ।
ਹਾਂ, ਠੀਕ ਹੈ, ਹਾਂ, ਹੂੰ
ਗੱਡੀ ਦਵਾਂਗੇ ਵੀਰੇ ਤੁਹਾਨੂੰ ਇੱਕੋ ਰੇਟ ਅੱਠ ਲੱਖ ਸੱਠ ਹਜ਼ਾਰ ਰੁਪਏ ਦੀ ਬਾਈ।
ਹਾਂ, ਇਹ ਕਾਰ ਬਈ ਇਦਾਂ ਦੀ ਆ, ਰੋਡ ਤੇ ਜਾਂਦੀ ਹੋਵੇ ਗਰਦਨ ਨਾ ਮੁੜੇ, ਇਹ ਕਿਵੇਂ ਹੋ ਸਕਦਾ?
ਬਸ ਲੱਭਦੇ ਨਹੀਂ ਮਿਲਦੀ ਬਾਈ, ਬਲੈਕ ਰੰਗ ਲੱਭਦੇ ਨਹੀਂ ਮਿਲਦਾ।
ਇਦਾਂ ਦੀ ਕਾਰ ਹੈ। ਹਾਂ, ਲੈ ਜਾਓ ਫਿਰ ਜੇ ਕਿਸੇ ਨੇ ਕਾਰ ਲੈ ਕੇ ਜਾਣੀ ਆ ਬਈ, ਹਨਾ। ਜੇ ਕਿਸੇ ਦੀ ਗਰਦਨ ਮੜਾਉਣੀ ਆ ਤਾਂ ਤੁਹਾਨੂੰ ਆਹ ਕਾਰ ਲੈ ਜਾਣੀ ਪੈਣੀ ਆ ਬਈ, ਹਨਾ। ਤੇ ਅਗਲੀ ਕਾਰ ਵੀਰੇ ਆਹ?
ਵੀਰੇ ਇਹ ਵੀ ਅਠਾਰਾਂ ਮਾਡਲ ਹੈ, S X optional, diesel variant ਹੈ, ਮੈਨੂਅਲ, ਸਨਰੂਫ ਵਾਲੀ, ਸੇਮ ਹੈ, ਵੈਂਟੀਲੇਟਡ ਸੀਟਸ, ਬਹੱਤਰ ਹਜ਼ਾਰ ਵਿਦ ਰਿਕਾਰਡ ਚੱਲੀ ਹੈ ਬਾਈ ਕਾਰ, ਫਸਟ ਓਨਰ ਕਾਰ ਹੋਈ।
ਹੂੰ ਹਾਂ, ਹੂੰ ਹੂੰ
ਇਹ ਵੀ ਦਾ ਵੀ ਰੇਟ ਸੇਮ ਹੈ ਬਾਈ, ਅੱਠ ਲੱਖ ਸੱਠ ਹਜ਼ਾਰ ਰੁਪਇਆ।
ਅੱਠ ਲੱਖ ਸੱਠ ਹਜ਼ਾਰ ਰੁਪਈਏ ਦੇ ਵਿੱਚ ਬਾਈ। ਚੈੱਕ ਕਰ ਲਓ, ਕਾਰ ਬਹੁਤ ਸੋਹਣੀ ਆ ਬਈ, ਤੁਹਾਡੇ ਸਾਹਮਣੇ ਖੜੀ ਆ ਬਾਈ, ਹਨਾ। ਪੂਰੀ ਲਿਸ਼ਕੀ ਪੁਸ਼ਕੀ ਕਾਰ ਹੈ, ਐਚ ਆਰ ਜ਼ੀਰੋ ਤਿੰਨ ਬਾਈ, ਹਨਾ।
ਤੇ ਅਗਲੀ ਆ ਗਈ ਆਪਣੇ ਲਵੇ ਆਹ ਹੋਂਡਾ ਅਮੇਜ਼।
ਇਹ ਉੱਨੀ ਮਾਡਲ ਅਮੇਜ਼ ਹੈ ਬਾਈ, V X top end ਮਾਡਲ ਹੈ, ਪੈਟਰੋਲ ਹੈ, ਬਵੰਜਾ ਹਜ਼ਾਰ ਵਿਦ ਰਿਕਾਰਡ ਚੱਲਦੀ ਹੈ, ਟਾਇਰ ਵੀ ਨਾਲ ਦੇ ਇਹਦੇ।
ਹੂੰ ਓਕੇ,
ਇਹ ਗੱਡੀ ਦਵਾਂਗੇ ਵੀਰੇ ਤੁਹਾਨੂੰ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਦੇ।
ਪੰਜ ਲੱਖ ਪਚਾਸੀ ਹਜ਼ਾਰ ਰੁਪਈਆਂ ਦੇ ਵੀ, ਡਾਰਕ ਗ੍ਰੇ ਕਲਰ ਦੀ ਹੈ ਬਈ, ਹਨਾ। ਅਗਲੀ ਆ ਗਈ ਵੀਰੇ ਆਹ।
ਬਾਈ ਚੌਦਾਂ ਮਾਡਲ ਰੈਪਿਡ ਹੈ। ਦੁਨੀਆ ਕਹਿੰਦੀ ਬਾਈ ਸਕੋਡਾ ਔਰ ਵੋਕਸਵੈਗਨ ਨਾਲ ਥੋੜੀ ਇੰਜਨ ਦੀ ਦਿੱਕਤ ਹੁੰਦੀ ਹੈ, ਬਾਈ ਮੈਂ ਇਹਦੀ ਛੇ ਮਹੀਨੇ ਦੀ ਗਾਰੰਟੀ ਲਊਂਗਾ, ਛੇ ਮਹੀਨੇ।
ਹੂੰ ਛੇ ਮਹੀਨਿਆਂ ਦੀ।
ਬਾਈ ਇਕਿਆਸੀ ਹਜ਼ਾਰ ਗੱਡੀ ਵਿਦ ਰਿਕਾਰਡ ਚੱਲੀ ਹੈ, ਚੈੱਕ ਕਰਾ ਲਿਓ, ਨੰਬਰ ਸਾਹਮਣੇ ਹੈ, ਅਲੋਏ ਟਾਇਰ ਪਏ ਹੈ, ਕਾਰ ਫਸਟ ਫਸਟ ਓਨਰ ਕਾਰ ਹੈ ਬਾਈ।
ਹੂੰ ਹੂੰ ਪੰਨੀਆਂ ਹਾਲ ਤੱਕ ਨਹੀਂ ਉਤਰੀਆਂ ਬਈ, ਹਨਾ। ਇੱਕ ਵਾਰ ਆਪਾਂ ਹਾਈਲਾਈਟ ਲਾਉਣ ਵਾਸਤੇ ਕਹਿ ਦਈਏ, ਛੇ ਮਹੀਨਿਆਂ ਦੀ ਗਾਰੰਟੀ ਹੈ ਬਈ ਇਹ ਕਾਰ ਦੇ ਉੱਤੇ ਵੀ, ਮਤਲਬ ਵੀ ਇਹੋ ਜਿਹੇ ਇੰਜਨ ਗੇਅਰ ਦੀ ਕਾਰ ਆ ਬਈ, ਲੈ ਜਾਓ ਫਿਰ ਜੇ ਕਿਸੇ ਨੇ ਇਹ ਕਾਰ ਲੈ ਕੇ ਜਾਣੀ ਆ।
ਬਾਈ ਇਹ ਗੱਡੀ ਦਊਂਗੇ ਸਾਢੇ ਤਿੰਨ ਲੱਖ ਰੁਪਏ ਦੀ।
ਸਾਢੇ ਤਿੰਨ ਲੱਖ ਰੁਪਈਆਂ ਦੀ। ਅਗਲੀ ਕਾਰ ਆ ਗਈ ਵੀਰੇ।
ਬਾਈ ਇਹ ਸੋਲਾਂ ਮਾਡਲ ਪੈਟਰੋਲ, ਪੰਜਾਹ ਹਜ਼ਾਰ ਚੱਲੀ ਹੈ ਵਿਦ ਰਿਕਾਰਡ, ਆਰਮੀ ਆਫੀਸਰ ਡਰਿਵਨ ਹੈ, ਸਟੱਪਨੀ ਟਾਇਰ ਅਨਯੂਜ਼ਡ, ਗੱਡੀ ਦਊਂਗੇ ਵੀਰੇ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਹਾਂਜੀ। ਹੂੰ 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 ਚਾਰ ਲੱਖ ਪੈਂਹਠ ਹਜ਼ਾਰ ਰੁਪਈਆਂ ਦੇ ਵਿੱਚ। ਅਗਲੀ ਆ ਗਈ ਵੀਰੇ ਆਪਣੇ ਲਵੇ।
ਬਾਈ ਇਹ ਡੀਜ਼ਲ ਪੰਜਾਬ ਵਾਲਿਆਂ ਦੀ ਫੇਮਸ ਕਾਰ ਹੈ ਬਾਈ ਈਟੀਓਸ।
ਹੂੰ
ਇਹ ਆਪਣਾ ਚੰਡੀਗੜ੍ਹ ਨੰਬਰ ਤੇਰਾਂ ਮਾਡਲ ਹੈ, ਜੀਡੀ, ਨਵੇਂ ਇੰਟੀਰੀਅਰ ਜਿਸ ਏਅਰ ਬੈਗ ਆ ਗਏ ਜੀ, ਕਰੀਮ ਇੰਟੀਰੀਅਰ, ਨੱਬੇ ਹਜ਼ਾਰ ਚੱਲੀ, ਬੰਪਰ ਦੇ ਇਲਾਵਾ ਕੋਈ ਪੀਸ ਰੀਪੇਂਟ ਨਹੀਂ ਮਿਲੂਗਾ।
ਹੂੰ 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 ਓਕੇ, ਠੀਕ ਹੈ।
ਕਾਰ ਦੋਗੇ ਵੀਰੇ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ। ਬਾਈ
ਤਿੰਨ ਲੱਖ ਚਾਲੀ ਹਜ਼ਾਰ ਰੁਪਈਆਂ ਦੀ। ਲਾਸਟ ਤਿੰਨ ਕਾਰਾਂ ਰਹਿੰਦੀਆਂ ਸਿਰਫ ਆਪਣੇ ਲਈ ਬਾਈ, ਹਨਾ। ਤੇ ਅਗਲੀ ਕਾਰ ਅਗੇਨ ਇੱਕ ਆ ਗਈ ਟਿਓਸ ਆਪਣੇ ਲਈ ਵੀਰੇ, ਪੈਟਰੋਲ ਚ।
ਬਾਈ ਇਹ ਤੇਰਾਂ ਮਾਡਲ ਪੈਟਰੋਲ ਹੈ, ਇਹ ਪੰਜਾਹ ਹਜ਼ਾਰ ਚੱਲੀ ਹੈ, ਬੰਪਰ ਵੀ ਰੀਪੇਂਟ ਨਹੀਂ ਮਿਲੂਗਾ ਕਾਰ ਦੇ।
ਹਾਂਜੀ।
ਗੱਡੀ ਦਾ ਸੇਮ ਰੇਟ ਰਹੂਗਾ ਵੀਰੇ ਤਿੰਨ ਲੱਖ ਚਾਲੀ ਹਜ਼ਾਰ, ਚਾਹੇ ਡੀਜ਼ਲ ਲੈ ਜਾਓ ਚਾਹੇ ਪੈਟਰੋਲ ਲੈ ਜਾਓ।
ਹੂੰ ਲੈ ਬਈ। ਤੇ ਅਗਲੀ ਆ ਗਈ ਆਈ ਟਵੰਟੀ ਵੀਰੇ ਆਪਣੇ ਲਈ।
ਵੀਰੇ ਦੋ ਹਜ਼ਾਰ ਬਾਰਾਂ ਰਜਿਸਟਰਡ ਤੇਰਾਂ, ਪੀ ਵੀ ਪੈਂਹਠ, ਲੋਕਲ ਨੰਬਰ ਮੋਹਾਲੀ ਦਾ, ਫਸਟ ਓਨਰ ਕਾਰ ਹੈ, ਚੁਰਾਨਵੇਂ ਹਜ਼ਾਰ ਚੱਲੀ ਹੈ, ਅਲੋਏ ਟਾਇਰ ਤੁਹਾਡੇ ਸਾਹਮਣੇ ਦੇਖੋ, ਸਤਾਰਾਂ ਇੰਚ ਅਲੋਏ, ਅਲੱਗ ਜਿਹੀ ਅਲੋਏ ਪਏ ਹੋਏ ਬਾਈ ਗੱਡੀ 'ਚ।
ਹੂੰ ਹੂੰ ਓਕੇ। ਹੂੰ ਇੱਕ ਡਿਫਰੈਂਟ ਜਿਹੇ ਨੇ ਬਈ, ਹਨਾ, ਕਿਸੇ ਦੇ ਪਾਏ ਨਹੀਂ ਦੇਖਣਗੇ ਤੁਹਾਨੂੰ ਇਹ।
ਹਾਂ ਬਾਈ ਇਹ ਗੱਡੀ ਮਿਲੂਗੀ ਤੁਹਾਨੂੰ ਪੂਰੇ ਪੂਰੇ ਤਿੰਨ ਲੱਖ ਰੁਪਏ ਦੀ,
ਤਿੰਨ ਲੱਖ ਰੁਪਏ ਦੇ ਦੋ ਹਜ਼ਾਰ ਤੇਰਾਂ ਮਾਡਲ, ਬਾਰਾਂ ਬਟੇ ਤੇਰਾਂ, ਠੀਕ ਹੈ।
ਬਾਰਾਂ ਰਜਿਸਟਰਡ ਤੇਰਾਂ ਬਾਈ,
ਤੇ ਅਗਲੀ ਆ ਗਈ ਆਪਣੇ ਲਵੇ ਅਲਟੋ ਅੱਠ ਸੌ।
ਅੱਠ ਸੌ। ਬਾਈ ਇਹ ਸੀ ਐਨ ਜੀ ਵਾਲੀ ਹੈ, ਕੰਪਨੀ ਫਿਟਡ, ਤੇਈ ਮਾਡਲ ਹੈ, ਵੀ ਐਕਸ ਆਈ ਮਾਡਲ ਹੈ, ਪੱਚੀ ਛੱਬੀ ਹਜ਼ਾਰ ਕਾਰ ਚੱਲੀ ਹੈ।
ਹਾਂਜੀ, ਤੇਈ ਮਾਡਲ, ਨਵੀਂ ਹੈ। ਹੂੰ ਠੀਕ ਹੈ ਵੀਰੇ।
ਕਾਰ ਦੋਗੇ ਵੀਰੇ ਤੁਹਾਨੂੰ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ।
ਤਿੰਨ ਲੱਖ ਨੱਬੇ ਹਜ਼ਾਰ ਚ ਬਈ, ਟੱਚ ਪਲੇਅਰ ਵਗੈਰਾ ਲੱਗਿਆ, ਚੱਲੀ ਕੁਛ ਨਹੀਂ ਬਈ ਕਾਰ, ਨਵੀਂ ਕਾਰ ਆ, ਹਨਾ। ਤੇ ਰੇਟ ਤੁਹਾਨੂੰ ਆਪਾਂ ਦੱਸਤਾ, ਤੇ ਕਾਰ ਲੈ ਜਾਓ, ਛੇਤੀ ਡੀਲ ਕਰਿਆ ਕਰ ਲਓ ਬਈ। ਮੈਂ ਤੁਹਾਨੂੰ ਫੇਰ ਦੁਬਾਰੋਂ ਕਹਿਣਾ, ਚੰਗੀਆਂ ਕਾਰਾਂ ਲੈਣੀਆਂ ਨੇ ਬਈ, ਸਾਡਾ ਪੇਜ ਫੋਲੋ ਕਰ ਲਿਓ। ਨੰਬਰ ਮੈਂ ਟਾਈਟਲ 'ਚ ਜਿਹੜਾ ਨੀਚੇ ਪਾਇਆ ਹੈ, ਉਹਦੇ ਤੇ ਕਾਲ ਕਰਕੇ ਤੁਸੀਂ ਟੋਕਨ ਪਾ ਸਕਦੇ ਹੋ ਬਾਈ ਨੂੰ, ਠੀਕ ਆ। ਤੁਹਾਡੇ ਪੈਸੇ ਸੇਫ ਨੇ, ਕੋਈ ਦਿੱਕਤ ਨਹੀਂ ਬਾਈ, ਵਿਜ਼ਿਟ ਕਰ ਲਿਓ।
ਬਾਈ ਆਪਣੇ ਕੋਲ ਇੱਕ ਰਿਕੁਐਸਟ ਹੈ ਬਾਈ ਜਿਹੜੀ ਮੈਂ ਕਰਨਾ ਚਾਹੁੰਦਾ।
ਹੂੰ ਹੂੰ
ਦੇਖੋ ਤੁਸੀਂ ਵੀਡੀਓ ਦੇਖ ਲਓ, ਵੀਡੀਓ ਕੋਲ ਅਗਰ ਤੁਹਾਨੂੰ ਗੱਡੀ ਦਿਖਾ ਦਾਂਗੇ, ਟੋਕਨ ਪਾ ਦਿਓ, ਆ ਗਏ ਤੁਹਾਨੂੰ ਗੱਡੀ ਪਸੰਦ ਨਹੀਂ ਆਉਂਦੀ, ਤੁਹਾਡਾ ਟੋਕਨ ਰਿਫੰਡ ਹੈ।
ਹੂੰ ਬਸ।
ਦੂਜੀ ਲੋਨ ਦਾ ਭਾਜੀ ਇਸ ਤਰ੍ਹਾਂ ਜੀ, ਆਪਾਂ ਲੋਨ ਕਰਾਉਂਦੇ, ਆਪਾਂ ਪਹਿਲਾਂ ਵੀਹ ਹਜ਼ਾਰ ਬੁਕਿੰਗ ਅਮਾਉਂਟ ਲੈਂਦੇ ਹਾਂ ਭਾਜੀ, ਠੀਕ ਹੈ, ਕਿਉਂਕਿ ਅਸੀਂ ਸਰਦਰਦੀ ਕਰਦੇ, ਛੇ ਸੱਤ ਬੰਦੇ ਆ ਕੇ ਬਾਅਦ ਚ ਕਹਿੰਦੇ ਅਸੀਂ ਗੱਡੀ ਲੈਣੀ ਨਹੀਂ, ਸਾਡਾ ਵੀ ਟਾਈਮ ਖਰਾਬ ਹੁੰਦਾ ਭਾਜੀ, ਆਪਾਂ ਵੀ ਛੇ ਸੱਤ ਅੱਠ ਦਿਨ ਗੱਡੀ ਹੋਲਡ ਕਰ ਲੈਂਦੇ ਹਾਂ।
ਹਾਂ। ਹੂੰ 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 ਹੂੰ
ਤਾਂ ਪਲੀਜ਼ ਰਿਕੁਐਸਟ ਹੈ ਬਾਈ, ਜਿੰਨੇ ਗੱਡੀ ਲੈਣੀ ਹੈ ਉਹੀ ਟੋਕਨ ਅਮਾਉਂਟ ਪਾ ਕੇ ਲੋਨ ਲੈਣਾ ਹੈ ਬਾਈ ਕਾਰ ਦਾ,
ਬਸ ਇਹ ਵੀ ਜ਼ਰੂਰੀ ਹੈ ਬਈ, ਹਨਾ, ਕਿਉਂਕਿ ਹਰੇਕ ਪਾਸੋਂ ਸੇਫ ਹੋਣਾ ਜ਼ਰੂਰੀ ਹੁੰਦਾ ਬਈ। ਪਰ ਪੈਸੇ ਤੁਹਾਡੇ ਸੇਫ ਨੇ, ਅਗਰ ਲੋਨ ਨਹੀਂ ਹੁੰਦਾ ਤਾਂ ਤੁਹਾਡਾ ਟੋਕਨ ਵਾਪਸ ਆ ਬਾਈ, ਹਨਾ, ਅਗਰ ਤੁਹਾਡੀ ਗੱਡੀ ਫਿੱਟ ਹੈਗੀ ਤਾਂ।
ਆਟੋਮੈਟਿਕ ਰਿਫੰਡ ਹੈ ਬਾਈ।
ਬਸ ਵਿਜ਼ਿਟ ਕਰ ਲਿਓ ਬਾਈ, ਹਨਾ। ਆਉਣਾ ਤੁਹਾਨੂੰ ਹਾਈਟੈਕ ਕਾਰਸ ਚੰਡੀਗੜ੍ਹ, ਸੁਖਨਾ ਲੇਕ ਦੇ ਬਿਲਕੁਲ ਬੈਕ ਸਾਈਡ ਤੇ ਬਾਈ, ਹਨਾ। ਬਹੁਤ ਘੈਂਟ ਜਗ੍ਹਾ ਤੇ ਬਾਈ ਹੋਰਾਂ ਨੇ ਕਾਰ ਬਾਜ਼ਾਰ ਕਰਿਆ ਹੈ। ਆਜੋ ਫਿਰ, ਠੀਕ ਹੈ ਵੀਰੇ, ਫਿਰ ਸਤਿ ਸ਼੍ਰੀ ਅਕਾਲ।
Thank you ਵੀਰੇ, ਸਤਿ ਸ਼੍ਰੀ ਅਕਾਲ।